ਇਸ ਵਾਰ ਤੁਸੀਂ ਧੂਰੀ ਤੋਂ ਇਲੈਕਸ਼ਨਾਂ 'ਚ ਪੰਗਾ ਲੈ ਰਹੇ ਹੋ?
ਹਾਂਜੀ, ਇਹ ਇਲੈਕਸ਼ਨਾਂ ਦਾ ਮੇਰਾ ਮਨ ਹੈਗਾ, ਮੇਰਾ ਪਿਛਲੀ ਵਾਰ ਵੀ ਮਨ ਸੀਗਾ ਤੇ ਪਿਛਲੀ ਵਾਰ ਆਪਾਂ ਬਾਈ ਭਗਵੰਤ ਮਾਨ ਨੂੰ ਟਾਈਮ ਦਿੱਤਾ ਵੀ ਚੱਲ ਇਸ ਵਾਰ ਤੂੰ ਕਰ, ਤੈਨੂੰ ਦੇਖਦੇ ਆ, ਤੇ ਮੈਂ ਅਗਲੀ ਵਾਰ ਆ ਜਾਊਂਗਾ।
ਅੱਛਾ।
ਹੈਂਡੀਕੈਪਟ ਹਾਂ ਅਸੀਂ।
ਹੂੰ
ਦੇਖੋ, ਕਮਾਉਣ ਦੇ ਯੋਗ ਤਾਂ ਹੈ ਨਹੀਂ, ਪਰ ਜ਼ਿੰਦਗੀ ਨੂੰ ਧੱਕਾ ਲਾ ਕੇ, ਜ਼ੋਰ ਲਾ ਕੇ ਕੰਮ ਕਰਦੇ ਆ, ਕਮਾਉਣੇ ਆ, ਇੱਕ ਤੁਰੇ ਫਿਰਦੇ ਇਨਸਾਨ ਨਾਲੋਂ ਵੀ ਵੱਧ ਕਮਾਉਣੇ ਆ, ਫੈਮਿਲੀ ਨੂੰ ਖੁਸ਼ ਰੱਖਦੇ ਆ।
ਹੂੰ
ਪਰ ਸਰਕਾਰਾਂ ਤਾਂ ਫੁਕਰਾ, ਵਧੀਆ ਗੱਡੀ ਹੋਏ, ਵਧੀਆ ਕੋਠੀ ਹੋਵੇ, ਚਿੱਟੇ ਕੱਪੜੇ ਹੋਣ, ਡੱਕਾ ਤੋੜੇ ਨਾ, ਪਾਣੀ ਦਾ ਗਲਾਸ ਵੀ ਨੌਕਰ ਫੜਾਵੇ, ਫੇਰ ਇਹ ਖੁਸ਼ ਨੇ।
ਹੂੰ ਦੇਖੋ ਦੇਖ ਵਾਲਾ ਕੰਮ। ਹੂੰ ਹੂੰ
ਬਾਹਰ ਜਾ ਕੇ ਉਹੀ ਟਾਇਲਟਾਂ ਸਾਫ਼ ਕਰਦੇ ਆ।
ਹੂੰ
ਜੋ ਇੱਧਰੋਂ ਸੁਣ ਕੇ ਉੱਧਰ ਦੀ ਗੱਲ ਕਰਨ ਸਵਾਦਾਂ ਨਾਲ, ਤਾਂ ਕਦੇ ਨਹੀਂ ਰੁਲਦੇ ਰਲਦੇ ਕਹਿਣਾ ਸੀ ਯਾਰ।
ਹਾਂ।
ਆਹ ਜਿਹੜੇ ਚਿੱਟੇ ਵਾਲ ਨਿਸ਼ਾਨੀ ਚਿੰਤਾ ਦੀ ਮੁੰਡੇ ਨੇ, ਹੈਂਡੀਕੈਪ ਨੇ ਲਿਖਿਆ, ਮੁੰਡਾ ਰੇਸ਼ਮਾ ਇੱਥੋਂ, ਉਹ ਵੀ ਲਿਖਦਾ ਵਧੀਆ ਕੀ ਸੀ ਉਹ।
ਹੂੰ ਹੂੰ ਠੀਕ ਆ। ਤੇ ਚੱਲ ਲਾ ਬਾਈ।
ਚੱਲਾਂ ਹੁਣ ਫਿਰ।
ਨਹੀਂ ਨਹੀਂ,
ਅੱਛਾ, ਹੋਰ ਰਹਿੰਦਾ ਕੁਛ?
ਇਹ ਚੱਲ ਰਿਹਾ ਵਿੱਚ, ਚੱਲ ਰਿਹਾ ਸੀ, ਇਹ ਪਾਰਟ ਸੀ ਇਹ ਵੀ ਉਹਦਾ ਪੋਡਕਾਸਟ ਦਾ।
ਚੱਲੀ ਜਾਂਦਾ। ਅੱਛਾ,
ਹੂੰ। ਨਾ ਸ਼ੁਕਰੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਲਾਈਨਾਂ ਤਾਂ ਕਹੀਆਂ ਨੇ, ਹੁੰਦੇ ਨੇ ਜ਼ਿੰਦਗੀ ਵਿੱਚ ਬਹੁਤ ਲੋਕ ਜਿਹੜੇ ਜਿਨ੍ਹਾਂ ਦਾ ਕੋਈ ਗੋਲ ਨਹੀਂ ਹੁੰਦਾ, ਕੋਈ ਏਮ ਨਹੀਂ ਹੁੰਦਾ, ਸਾਰੀ ਉਮਰ ਵਿਹਲੇ ਬੈਠ ਕੇ ਜਾਂ ਨਿਕੰਮੇਪਣ 'ਚ ਗਵਾ ਦਿੰਦੇ ਨੇ। ਪਰ ਕੁਝ ਅਜਿਹੇ ਵੀ ਲੋਕ ਹੁੰਦੇ ਨੇ ਜਿਹੜੇ ਜ਼ਿੰਦਗੀ ਵਿੱਚ ਸਰੀਰਕ ਪੱਖੋਂ ਸੰਪੂਰਨ ਨਾ ਹੁੰਦਿਆਂ ਹੋਇਆ ਵੀ, ਕੰਪਲੀਟ ਨਾ ਹੁੰਦਿਆਂ ਹੋਇਆ ਵੀ ਸੀਨਾ ਪਾੜ ਕੇ ਪੱਥਰਾਂ ਦਾ ਵੀ, ਪੱਥਰਾਂ ਦਾ ਸੀਨਾ ਪਾੜ ਕੇ ਉੱਗ ਪੈਂਦੇ ਨੇ। ਲਾਭ ਬਾਈ ਧੂਰੀ ਤੋਂ ਸਾਡੇ ਨਾਲ ਅੱਜ ਮੌਜੂਦ ਨੇ। ਬਾਈ ਅਜਿਹੀ ਸ਼ਖਸੀਅਤ ਆ ਜਿਹੜੇ ਮਿਹਨਤ ਹਾਰਡ ਵਰਕ ਨਾਲ ਅੱਗੇ ਆਏ ਨੇ ਤੇ ਉਮੀਦ ਕਰਦੇ ਹਾਂ ਅੱਜ ਦਾ ਪੋਡਕਾਸਟ ਦੇਖ ਕੇ ਜਿਹੜੇ ਵਿਹਲੇ ਬਹਿ ਕੇ ਆਪਦਾ ਟਾਈਮ ਖਰਾਬ ਕਰ ਲੈਂਦੇ ਨੇ ਜਾਂ ਕੁਛ ਬਣਦੇ ਨਹੀਂ ਜ਼ਿੰਦਗੀ ਵਿੱਚ, ਬਾਈ ਦੀਆਂ ਗੱਲਾਂ ਸੁਣ ਕੇ ਮੋਟੀਵੇਸ਼ਨ ਜ਼ਰੂਰ ਆਊਗੀ ਤੇ ਕੋਈ ਸੇਧ ਲੈਣਗੇ। ਤੇ ਮਿਲਾਉਂਦੇ ਹਾਂ ਬਾਈ ਨਾਲ। ਲਾਭ ਬਾਈ, ਸਵਾਗਤ ਆ ਬਾਈ ਤੁਹਾਡਾ ਪੋਡਕਾਸਟ ਵਿੱਚ।
ਧੰਨਵਾਦ ਜੀ, Malwa Munch ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੰਨਾ ਕੁ ਕਾਬਲ ਸਮਝਿਆ ਕਿ ਪੋਡਕਾਸਟ ਕਰ ਰਹੇ ਹੋ ਅੱਜ ਤੁਸੀਂ।
ਤੇ ਬਾਈ ਕਿੱਦਾਂ ਚੱਲਦੀ ਆ ਲਾਈਫ? ਵਧੀਆ
ਲਾਈਫ ਵਧੀਆ ਜੀ, ਨਜ਼ਾਰੇ ਆ ਫੁੱਲ।
ਚੱਲੀ ਜਾਂਦਾ ਜੀ? ਚਲੋ, ਤੇ ਬਾਈ ਪਹਿਲਾਂ ਤਾਂ ਆਪਣੇ ਕਹਿੰਦਾ ਕੰਮਕਾਰ ਬਾਰੇ ਦੱਸੋ ਵੀ ਤੁਹਾਡਾ ਕਿੱਤਾ ਕੀ ਆ ਸਾਡੇ ਦਰਸ਼ਕਾਂ ਨੂੰ।
ਦਰਸ਼ਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਕਿੱਤਾ ਅਨਾਉਂਸਮੈਂਟ ਦਾ ਜੀ, ਮਨਿਆਦੀ ਦਾ। ਮੈਂ ਗਲੀਆਂ ਦੇ ਵਿੱਚ ਜਾ ਕੇ ਪ੍ਰਚਾਰ ਕਰਦਾ, ਕਿਸੇ ਵੀ ਤਰ੍ਹਾਂ ਦਾ ਪ੍ਰਚਾਰ ਹੋਵੇ, ਜਿਵੇਂ ਕੋਈ ਜਾਗਰਣ ਦੀ ਐਡ ਹੈ, ਸਕੂਲਾਂ ਦੀ ਐਡ ਹੈ ਜਾਂ ਕਿਸੇ ਡਾਕਟਰ ਦੀ ਐਡ ਹੈ, ਉਹ ਮੈਂ ਕਰਕੇ ਆਪਦਾ ਘਰ ਚਲਾਉਣਾ ਤੇ ਖੁਸ਼ ਰਹਿਣਾ।
ਤੇ ਕੰਮ ਆਹੀ ਆ ਬਾਈ ਆਪਣਾ?
ਕੰਮ ਹਾਂ ਜੀ, ਇੱਕੋ ਹੀ ਕੰਮ ਆ।
ਲਵ ਬਾਈ, ਮੈਂ ਸੁਣਿਆ, ਮੈਂ ਤੁਹਾਨੂੰ ਸਪੈਸ਼ਲ ਨਾ ਪੋਡਕਾਸਟ ਵਾਸਤੇ ਤਾਂ ਬੁਲਾਇਆ ਵੀ ਇਸ ਵਾਰ ਤੁਸੀਂ ਧੂਰੀ ਤੋਂ ਇਲੈਕਸ਼ਨਾਂ 'ਚ ਪੰਗਾ ਲੈ ਰਹੇ ਹੋ।
ਹਾਂਜੀ, ਇਹ ਇਲੈਕਸ਼ਨਾਂ ਦਾ ਮੇਰਾ ਮਨ ਹੈਗਾ, ਮੇਰਾ ਪਿਛਲੀ ਵਾਰ ਵੀ ਮਨ ਸੀਗਾ ਤੇ ਪਿਛਲੀ ਵਾਰ ਆਪਾਂ ਬਾਈ ਭਗਵੰਤ ਮਾਨ ਨੂੰ ਟਾਈਮ ਦਿੱਤਾ ਵੀ ਚੱਲ ਇਸ ਵਾਰ ਤੂੰ ਕਰ, ਤੈਨੂੰ ਦੇਖਦੇ ਆ, ਤੇ ਮੈਂ ਅਗਲੀ ਵਾਰ ਆ ਜਾਊਂਗਾ।
ਅੱਛਾ।
ਤੇ ਮੈਂ ਲੋਕਾਂ ਦਾ ਮਤਲਬ ਰਿਵਿਊ ਵੀ ਲਏ ਆ ਤੇ ਹਰ ਕੋਈ ਕਹਿੰਦਾ ਵੀ ਹਾਂ ਤੂੰ ਭਰ ਕਾਗਜ਼, ਅਸੀਂ ਤੇਰਾ ਸਾਥ ਵੀ ਦੇਵਾਂਗੇ, ਵੋਟਾਂ ਵੀ ਪਾਵਾਂਗੇ, ਤੈਨੂੰ ਫੰਡ ਵੀ ਦੇਵਾਂਗੇ। ਜਦੋਂ ਇੰਨਾ ਲੋਕਾਂ ਦਾ ਵਧੀਆ ਸਾਥ ਹੋਵੇ ਤਾਂ ਫਿਰ ਬੰਦਾ ਪਾਸ ਹੋ ਜਾਂਦਾ। ਇਸ ਵਾਰ ਮੈਂ ਜ਼ਰੂਰ ਆਪਣੇ ਹਲਕੇ ਦੀ ਸੇਵਾ ਲਈ ਤੇ ਆਪਣੀ ਸੇਵਾ ਲਈ ਜ਼ਰੂਰ ਵੋਟਾਂ ਦੇ ਵਿੱਚ ਕਾਗਜ਼ ਭਰਨੇ ਆ।
ਪਰ ਬਾਈ ਮੈਨੂੰ ਲੱਗਦਾ ਕਿ ਨਾ ਇਲੈਕਸ਼ਨਾਂ ਦਾ ਡਿਸੀਜਨ ਜਿਹੜਾ ਤੁਸੀਂ ਲੈ ਰਹੇ ਹੋ, ਕਿਉਂਕਿ ਇਹ ਪੈਸੇ ਵਾਲਿਆਂ ਲੋਕਾਂ ਦਾ ਕੰਮ ਆ ਤੇ ਤੁਸੀਂ ਚਲੋ ਰੱਬ ਨੇ ਤੁਹਾਨੂੰ ਨਾ, ਰੱਬ ਦਾ ਭਾਣਾ ਹੁੰਦਾ ਇਹ ਵੀ ਕੰਪਲੀਟ ਬਾਡੀ ਵੀ ਨਹੀਂ ਹੈਗੀ ਤੁਹਾਡੀ, ਲੱਤਾਂ ਪੱਖੋਂ ਤੁਸੀਂ ਉਹ, ਤੇ ਜਾਂ ਤਾਂ ਪੈਸੇ ਵਾਲੇ ਦਾ ਕੰਮ ਹੈ ਇਹ ਤੇ ਜਾਂ ਫਿਰ ਜਿਹਦੀ ਜ਼ਿਆਦਾ ਫੇਮ ਹੋਵੇ।
ਹਾਂਜੀ। ਹੂੰ ਹੂੰ ਹੂੰ
ਤੁਹਾਡਾ ਡਿਸੀਜਨ ਮੈਨੂੰ ਇਲੈਕਸ਼ਨ ਲੜਨ ਦਾ ਇਹ ਲੱਗਦਾ ਜਾਂ ਤਾਂ ਤੁਸੀਂ ਕੁਝ ਜ਼ਿਆਦਾ ਹੀ ਸਰਕਾਰ ਤੋਂ ਨਾਰਾਜ਼ ਲੱਗਦੇ ਹੋ, ਉਹਨਾਂ ਦੇ ਕੰਮਾਂ ਕਾਰਾਂ ਤੋਂ ਨਾਰਾਜ਼ ਲੱਗਦੇ ਹੋ ਵੀ, ਜਾਂ ਫਿਰ ਉਹਨਾਂ ਦਾ ਕੋਈ ਤੁਸੀਂ ਸਿਸਟਮ ਆ ਜਿਹੜਾ ਢਾਂਚਾ ਉਹ ਬਦਲਣਾ ਚਾਹੁੰਦੇ ਹੋ।
ਹੂੰ ਹੂੰ
ਤੁਹਾਡਾ ਕੀ ਮਕਸਦ ਨਾਲ ਆ ਰਹੇ ਹੋ ਤੁਸੀਂ ਇਲੈਕਸ਼ਨ ਲੜਨ ਲਈ?
ਦੇਖੋ ਜੀ, ਲੰਮੇ ਸਮੇਂ ਤੋਂ ਲੋਕ ਆ ਜਿਹੜੇ ਹਰ ਵਾਰ ਵੋਟਾਂ ਪਾਉਂਦੇ ਆ ਤੇ ਜਿਤਾ ਕੇ ਭੇਜ ਦਿੰਦੇ ਆ, ਉਹ ਮਿਨਿਸਟਰ, MLA, ਮੰਤਰੀ ਸ਼ੰਤਰੀ ਬਣ ਜਾਂਦੇ ਆ ਤੇ ਬਾਅਦ ਦੇ ਵਿੱਚ ਆ ਕੇ ਲੋਕਾਂ ਦਾ ਹਾਲ ਵੀ ਨਹੀਂ ਪੁੱਛਦੇ ਤੇ ਲੋਕਾਂ ਦੇ ਇਹੀ ਸਵਾਲ ਹੁੰਦੇ ਆ ਵੀ ਉਹ ਫਲਾਣੇ ਨੂੰ ਵੋਟਾਂ ਪਾਈਆਂ ਸੀ, ਮੁੜ ਕੇ ਅੱਜ ਤੱਕ ਦਿਖਾਈ ਨਹੀਂ ਦਿੱਤਾ। ਮੈਂ ਲੋਕਾਂ ਦਾ ਇਹ ਭੁਲੇਖਾ ਜ਼ਰੂਰ ਦੂਰ ਕਰਨਾ। ਮੈਂ ਹਰ 6 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ ਪਿੰਡਾਂ ਦੇ ਵਿੱਚ ਚੱਕਰ ਮਾਰਿਆ ਕਰਨਾ ਤੇ ਇਹ ਤੇ ਲੋਕ ਜਿਹੜੇ ਅਮੀਰਾਂ ਨੂੰ ਵੋਟਾਂ ਪਾਉਂਦੇ ਸੀ, ਅਮੀਰਾਂ ਨੂੰ ਵੋਟਾਂ ਪਾ ਪਾ ਦੇਖ ਚੁੱਕੇ ਆ ਲੋਕ, ਕਿਉਂਕਿ ਜਿੰਨਾ ਵੀ ਅਮੀਰ ਆਦਮੀ ਆਪਾਂ ਭਰੋਸਾ ਕਰਕੇ ਵੋਟਾਂ ਪਾਉਂਦੇ ਆ ਕਿ ਇਹ ਸਾਡੇ ਕਿਸੇ ਟਾਈਮ ਕੰਮ ਆਊ, ਪਰ ਉਹ ਬੰਦਾ ਤਾਂ ਨਜ਼ਰ ਹੀ ਨਹੀਂ ਆਉਂਦਾ। ਉਹਦੇ ਨਾਲੋਂ ਚੰਗਾ ਆਪਾਂ ਕਿਸੇ ਗਰੀਬ ਬੰਦੇ ਨੂੰ ਵੋਟਾਂ ਪਾ ਕੇ ਅੱਗੇ ਲਿਆਈਏ ਤੇ ਉਹ ਇਮਾਨਦਾਰੀ ਨਾਲ ਲੋਕਾਂ ਦੀ ਜਿਹੜੀ ਸੇਵਾ ਉਹ ਕਰ ਸਕੇ।
ਸੁਣਨ ਵਾਲੇ ਇਹ ਵੀ ਕਹਿਣਗੇ ਵੀ ਬਾਈ ਚੱਲਿਆ ਦਾ, ਸੌਰੀ ਕਹਿਣਾ ਨਹੀਂ ਚਾਹੀਦਾ, ਪਰ ਜਿਹੜੇ ਬਕਵਾਸ ਮਾਰਨ ਵਾਲੇ ਹੁੰਦੇ ਨੇ ਕਹਿਣਗੇ, ਉਹ ਕਮੈਂਟ 'ਚ ਇਹ ਵੀ ਲਿਖਣਗੇ ਵੀ ਬਾਈ ਚੱਲਿਆ ਤਾਂ ਜਾਂਦਾ ਨਹੀਂ ਹੈਗਾ, ਕਿਵੇਂ ਲੋਕਾਂ ਦੇ ਦੁੱਖ ਦਰਦ 'ਚ ਖੜਨਾ, ਭੋਗਾਂ ਦੇ ਜਾਣਾ, ਕੰਮ ਕਰਾਉਣੇ ਲੋਕਾਂ ਦੇ, ਵੀ ਲਾਭ ਬਾਈ ਉਹ ਕਿਵੇਂ ਕਰੂਗਾ?
ਹਾਂਜੀ, ਨਹੀਂ ਨਹੀਂ ਕਹਿਣਗੇ ਜੀ। ਹਾਂਜੀ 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 ਹਾਂਜੀ। ਹੂੰ ਹੂੰ ਦੇਖੋ ਜੀ, ਜਿਹੜਾ ਇਨਸਾਨ ਲੱਤਾਂ ਨਾ ਹੋਣ ਦੇ ਬਾਵਜੂਦ ਆਪਣਾ ਪੂਰਾ ਪਰਿਵਾਰ ਚਲਾ ਰਿਹਾ ਹੈ ਤੇ ਕਿਸੇ ਗੱਲੋਂ ਵੀ ਉਹ ਘੱਟ ਨਹੀਂ, ਉਹ ਸਭ ਕੁਝ ਕਰ ਲੂਗਾ। ਦੇਖੋ, ਜਿਹੜੇ MLA ਮੰਤਰੀ ਸੰਤਰੀ ਆਪਾਂ ਵੋਟਾਂ ਪਾ ਕੇ ਬਣਾਉਣੇ ਆ, ਉਹ ਕਿਹੜਾ ਕਹੀ ਨਾਲ ਗੋਡੀ ਕਰਕੇ ਕਮਾਈ ਕਰਕੇ ਲੈ ਕੇ ਆਉਂਦੇ ਆ? ਚੱਲਣੇ ਤਾਂ ਸਾਈਨ ਹੀ ਹੈ ਨਾ, ਆਪਾਂ ਸਾਈਨਾਂ ਨਾਲ ਸਾਰਾ ਕੁਝ ਕਰਨਾ। ਤੇ ਮੈਂ ਤਾਂ ਵੱਡੇ ਮੰਤਰੀਆਂ ਸੰਤਰੀਆਂ ਦੇ ਪੈਰੀਂ ਪੈ ਜਾਇਆ ਕਰੂੰਗਾ ਵੀ ਭਾਈ ਮੇਰੇ ਹਲਕੇ ਨੂੰ ਇੰਨਾ ਫੰਡ ਚਾਹੀਦਾ, ਮੈਨੂੰ ਦਿਓ, ਤੇ ਉਹ ਮੈਨੂੰ ਤਰਸ ਦੇ ਆਧਾਰ ਤੇ ਦਿਆ ਵੀ ਕਰਨਗੇ।
ਅੱਛਾ,
ਆਪਾਂ ਲੋਕਾਂ ਦਾ 1 ਰੁਪਈਆ ਨਹੀਂ ਖਾਣਾ। ਜਿਹੜੀ ਦੇਖੋ ਸਰਕਾਰ ਨੇ ਨੌਕਰੀ ਨਹੀਂ ਦਿੱਤੀ, ਪਲੱਸ 2 ਪਾਸ ਆ, ਅੱਜ ਲਗਭਗ 22-23 ਸਾਲ ਹੋ ਗਏ ਪਲੱਸ 2 ਕਰੀ ਨੂੰ, ਨੌਕਰੀ ਮਿਲੀ ਨਹੀਂ। ਪਰ ਹੁਣ ਜਿਹੜੇ ਮੇਰੇ ਹਲਕੇ ਦੇ ਲੋਕ ਹੈ, ਇਹ ਮੈਨੂੰ ਨੌਕਰੀ ਵੀ ਦਵਾ ਸਕਦੇ ਆ, ਕਿਉਂਕਿ ਨੌਕਰੀ ਪਰਿਵਾਰ ਪਾਲਣ ਲਈ ਹੁੰਦੀ ਹੈ। ਨੌਕਰੀ ਆਪਾਂ ਨੂੰ ਮਿਲੀ ਜਾਊ, ਆਪਾਂ ਲੋਕਾਂ ਦਾ ਫੰਡ ਲੋਕਾਂ ਤੇ ਲਾਈ ਜਾਵਾਂਗੇ ਤੇ ਰਹਿੰਦੀ ਦੁਨੀਆ ਤੱਕ ਇੱਕ ਨਾਮ ਕਮਾਉਣਾ ਵੀ ਫਲਾਣਾ MLA ਬਣਿਆ ਸੀਗਾ, ਬਹੁਤ ਇਮਾਨਦਾਰ। ਉਹ ਆਪਾਂ ਜਿਹੜਾ ਆਪਣਾ ਨਾਮ ਆ ਉਹ ਕਾਇਮ ਕਰਕੇ ਜਾਣਾ ਦੁਨੀਆ ਤੇ, ਜਿਹੜਾ ਵੀ ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਨ ਵੀ ਇੱਕ ਹੈਗਾ ਸੀਗਾ MLA ਬਣਿਆ ਸੀ, ਲੱਤਾਂ ਵੀ ਹੈ ਨਹੀਂ, ਅਸੀਂ ਬਹੁਤ ਵਧੀਆ ਕੰਮ ਕੀਤੇ। ਉਹ ਆਪਾਂ ਕਰਨੇ ਆ।
ਦੇਖ ਲੈ ਬਾਈ, ਇਸ ਵਾਰ ਭਗਵੰਤ ਮਾਨ, ਲੱਖਾ ਸਿਧਾਣਾ ਵੀ ਨਾ, ਸੌਰੀ ਲੱਖਾ ਸਿਧਾਣਾ ਨਹੀਂ, ਭਾਨਾ ਸਿੱਧੂ ਵੀ ਆ ਰਿਹਾ ਇਸ ਵਾਰ।
ਭਾਨਾ ਸਿੱਧੂ। ਨਹੀਂ ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਆਉਣ ਵੀਰੇ, ਦੇਖੋ ਕਿਸਮਤ ਆਪਣੀ ਆਪਣੀ ਹੈ, ਕਿਸਮਤ ਅਜਮਾਉਣੀ ਚਾਹੀਦੀ। ਆਪਾਂ ਲੈਟਰੀ ਵੀ ਤਾਂ ਪਾਉਣੇ ਆ ਨਾ, ਕਈਆਂ ਕਿਸੇ ਦੀ ਨਿਕਲ ਜਾਂਦੀ ਹੈ, ਬਾਕੀ ਦੀ ਰਹਿ ਜਾਂਦੀ ਹੈ। ਉਹ ਆਪਾਂ ਇਸ ਵਾਰ ਇਹ ਖੇਡ ਰਾਜਨੀਤੀ ਦੀ ਬਹੁਤ ਵਧੀਆ ਖੇਡ ਹੈ, ਪਰ ਜਦੋਂ ਵਿੱਚ ਗੰਦੇ ਇਨਸਾਨ ਆ ਕੇ ਇਹ ਰਾਜਨੀਤੀ ਦੀ ਖੇਡ ਨੂੰ ਗੰਦੇ ਕਰ ਜਾਂਦੇ ਨੇ। ਉਹ ਰਾਜਨੀਤੀ ਦੇ ਵਿੱਚ ਹੁਣ ਚੰਗੇ ਇਨਸਾਨ ਆਉਣੇ ਚਾਹੀਦੇ ਆ ਜਿਹੜੇ ਇਮਾਨਦਾਰ ਹੋਣ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਣ, ਲੋਕਾਂ ਦਾ ਭਲਾ ਕਰਨ।
ਅੱਛਾ ਬਾਈ, ਤੁਸੀਂ ਕਿਹਾ ਵਿੱਚ ਵੀ ਮੈਂ ਆਪਣੀ ਫੈਮਿਲੀ ਪਾਲ ਰਿਹਾ, ਇਹ ਕੰਡੀਸ਼ਨ ਦੇ ਬਾਵਜੂਦ ਆਏ ਜੇ ਉਹ, ਕੌਣ ਕੌਣ ਨੇ ਫੈਮਿਲੀ 'ਚ?
ਫੈਮਿਲੀ ਦੇ ਵਿੱਚ ਜੀ ਮਦਰ ਫਾਦਰ ਹੈ ਤੇ ਵਾਈਫ ਹੈ, ਤਿੰਨ ਬੱਚੇ ਹੈ।
ਅੱਛਾ,
ਬੱਚੇ ਪੜ੍ਹਦੇ ਆ ਤੇ ਵੱਡੀ ਬੇਟੀ ਹੈ ਲੌਂਗੋਵਾਲ ਨਵੋਦਿਆ 'ਚ ਪੜ੍ਹਦੀ ਹੈ, ਉਹ 6ਵੀਂ 'ਚ ਸਿਲੈਕਟ ਹੋ ਗਈ ਸੀ, ਵਧੀਆ ਪੜ੍ਹਦੀ ਹੈ। ਛੋਟੀ ਵੀ ਵਧੀਆ ਪੜ੍ਹਦੀ ਹੈ। ਤੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਰੋਜ਼ ਸਵੇਰੇ ਉੱਠ ਕੇ ਵਾਹਿਗੁਰੂ ਕਹਿੰਦੇ ਆ ਤੇ ਰੱਬ ਤੋਂ ਕੰਮ ਮੰਗਦੇ ਆ, ਉਹ ਕੰਮ ਡੇਲੀ ਦੇਈ ਜਾਂਦਾ ਤੇ ਆਪਾਂ ਡੇਲੀ ਕੰਮ ਕਰਦੇ ਆ।
ਫੈਮਿਲੀ ਦੀ ਸਪੋਰਟ ਆ ਵੀਰੇ?
ਫੈਮਿਲੀ ਦੀ ਹਾਂਜੀ ਫੁੱਲ ਸਪੋਰਟ ਹੈ ਜੀ, ਵਧੀਆ ਤੇ ਸਾਥ ਦਿੰਦੇ ਨੇ। ਕਈ ਵਾਰ ਦੂਰ ਕੰਮ ਕਰਨ ਜਾਣਾ ਪੈਂਦਾ, ਜਿਵੇਂ ਕਿ ਸੰਗਰੂਰ, ਸੁਨਾਮ ਹੈ, ਬਰਨਾਲੇ, ਮਲੇਰਕੋਟਲੇ, ਤੇ ਵਧੀਆ ਸਪੋਰਟ ਆ। ਪਿੱਛੋਂ ਮੈਨੂੰ ਫਿਕਰ ਨਹੀਂ ਰਹਿੰਦਾ ਵੀ ਮੇਰੇ ਬੱਚੇ ਇਕੱਲੇ ਹੈ ਜਾਂ ਵਾਈਫ ਇਕੱਲੀ ਹੈ। ਮਦਰ ਫਾਦਰ ਦੀ ਫੁੱਲ ਸਪੋਰਟ ਹੈ ਜੀ।
ਬਾਈ ਵਿਆਹ ਵੇਲੇ ਦਿੱਕਤ ਆਈ ਹੋਣੀ ਜਾਂ ਕੋਈ ਇੱਦਾਂ ਸ਼ੇਅਰ ਕਰਨਾ ਚਾਹੂੰਗਾ?
ਹਾਂ ਨਹੀਂ, ਵਿਆਹ ਵੇਲੇ ਕੋਈ ਦਿੱਕਤ ਨਹੀਂ ਆਈ ਜੀ, ਬਸ ਜਾਂਦੀ ਉਮਰੇ ਜੇ ਹੋ ਗਿਆ।
ਅੱਛਾ,
ਹਾਂਜੀ ਹੋ ਗਿਆ। ਤੇ ਵਧੀਆ ਵਾਈਫ ਨੇਚਰ ਵਧੀਆ, ਸੁਭਾਅ ਵਧੀਆ, ਮਾਂ ਪਿਓ ਦੀ ਇੱਜ਼ਤ ਕਰਦੀ ਹੈ, ਬੱਚੇ ਨੂੰ ਹਾਂਜੀ ਹਾਂਜੀ ਫੁੱਲ ਸਪੋਰਟ ਕਰਦੀ ਹੈ ਜੀ ਉਹ ਵੀ।
ਸਪੋਰਟਿੰਗ ਨੇ ਵਧੀਆ। ਤੇ ਬਾਈ ਜਿਹੜੀ ਇਹ ਪ੍ਰੋਬਲਮ ਆਈ ਤੁਹਾਨੂੰ ਬਚਪਨ ਵਿੱਚ ਪੋਲੀਓ ਤੋਂ ਆਈ ਜਾਂ ਫਿਰ ਜਮਾਂਦਰੂ ਸੀ, ਇਹਦੇ ਬਾਰੇ ਦੱਸੋ ਤੁਸੀਂ।
ਨਹੀਂ ਜੀ, ਇਹ ਪੋਲੀਓ ਤੋਂ ਆਈ। ਛੋਟਾ ਜਿਹਾ ਹੁੰਦਾ ਸੀਗਾ ਮੈਂ ਸਾਲ ਕੁ ਦਾ, ਉਦੋਂ ਤਕਰੀਬਨ ਇਦਾਂ ਦੀ ਹਵਾ ਚੱਲੀ ਸੀ, ਮੇਰੀ ਉਮਰ ਦੇ ਜਿਹੜੇ ਮੁੰਡੇ ਕੁੜੀਆਂ ਉਸ ਟਾਈਮ ਦੇ ਵਿੱਚ ਬਹੁਤ ਇਹ ਡੈਮੇਜ ਹੋ ਗਏ ਸੀ ਪੋਲੀਓ ਪੱਖੋਂ।
ਅੱਛਾ। ਹੂੰ
ਕੁਛ ਤਾਂ ਟੀਕੇ ਬੇਕਾਰ ਆ ਗਏ ਸੀਗੇ, ਉਹ ਟੀਕੇ ਡਾਕਟਰ ਲਾਈ ਗਏ ਪੁੜਿਆਂ 'ਚ ਤੇ ਲੱਤਾਂ ਝੜਦੀਆਂ ਗਈਆਂ ਬਸ।
ਹੂੰ ਤੇ ਬਾਈ ਇਹ ਜਿਹੜੀ ਤੁਸੀਂ ਮਿਹਨਤ ਕਰਦੇ ਹੋ, ਅਨਾਉਂਸਮੈਂਟ ਕਰਦੇ ਹੋ, ਅਤੇ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਇੰਨੀ ਮਿਹਨਤ ਦੇ ਬਾਵਜੂਦ ਪੂਰੇ ਸ਼ਹਿਰ 'ਚ ਤੁਹਾਡਾ ਨਾਮ ਹੈਗਾ ਵੀ ਤੁਹਾਨੂੰ ਕੋਈ ਗੌਰਮੈਂਟ ਨੂੰ ਕੋਈ ਪੱਕੀ ਪੈਨਸ਼ਨ ਜਾਂ ਨੌਕਰੀ ਲਾ ਦੇਣੀ ਚਾਹੀਦੀ ਆ?
ਉਹ ਨਹੀਂ ਬ੍ਰਦਰ, ਪਤਾ ਕੀ ਹੈ, ਇੱਕ ਤਾਂ ਹੈਂਡੀਕੈਪਟ ਹਾਂ ਅਸੀਂ, ਦੇਖੋ ਕਮਾਉਣ ਦੇ ਯੋਗ ਤਾਂ ਹੈ ਨਹੀਂ, ਪਰ ਜ਼ਿੰਦਗੀ ਨੂੰ ਧੱਕਾ ਲਾ ਕੇ, ਜ਼ੋਰ ਲਾ ਕੇ ਕੰਮ ਕਰਦੇ ਆ, ਕਮਾਉਂਦੇ ਆ, ਇੱਕ ਤੁਰੇ ਫਿਰਦੇ ਇਨਸਾਨ ਨਾਲੋਂ ਵੀ ਵੱਧ ਕਮਾਉਂਦੇ ਆ, ਫੈਮਿਲੀ ਨੂੰ ਖੁਸ਼ ਰੱਖਦੇ ਆ। ਪਰ ਸਰਕਾਰਾਂ ਅੱਗੇ ਅਸੀਂ ਇੱਕ ਯੂਨੀਅਨ ਵੀ ਬਣਾਈ ਹੋਈ ਆ, ਮਤਲਬ ਹੈਂਡੀਕੈਪਟਾਂ ਦੀ। ਅਸੀਂ ਸਰਕਾਰ ਜਿਹੜੀ ਵੀ ਆਉਂਦੀ ਆ ਹਰੇਕ ਦੇ ਹੱਥ ਪੈਰ ਜੋੜਦੇ ਆ ਕਿ ਜਿਹੜਾ ਵਿਚਾਰਾ ਹੈ ਹੀ ਹੈਂਡੀਕੈਪਟ, ਜਿਵੇਂ ਰੀੜ੍ਹ ਦੀ ਹੱਡੀ ਤੇ ਸੱਟ ਵੱਜੀ ਜੀ, ਬੰਦਾ ਬੈੱਡ ਤੇ ਪੈ ਗਿਆ, ਉਹ ਤਾਂ ਬਿਲਕੁਲ ਹੀ ਨਹੀਂ ਕਮਾ ਸਕਦਾ ਨਾ।
ਬਿਲਕੁਲ।
ਘੱਟੋ ਘੱਟ ਉਹੋ ਜਿਹੇ ਇਨਸਾਨ ਨੂੰ ਗੁਜ਼ਾਰਾ ਭੱਤਾ 10,000 ਸਰਕਾਰ ਨੂੰ ਦੇਣਾ ਚਾਹੀਦਾ, ਜਿਹੜੇ ਕਿ ਬਾਹਰਲੀਆਂ ਕੁਝ ਸਟੇਟਾਂ ਹੈਗੀਆਂ ਨੇ ਜਿਹੜੀਆਂ 5-5 6-6 ਹਜ਼ਾਰ ਪੈਨਸ਼ਨਾਂ ਦਿੰਦੀਆਂ ਨੇ, ਪਰ ਆਪਣੇ ਪੰਜਾਬ ਦੇ ਵਿੱਚ ਸਿਰਫ 1500, 1500 ਰੁਪਏ ਨਾਲ ਤਾਂ ਅੱਜ ਕੱਲ੍ਹ 3 ਦਿਨ ਵੀ ਨਹੀਂ ਨਿਕਲਦੇ।
ਹੂੰ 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 ਤੇ ਬਾਈ ਕਿੰਨਾ ਕੁ ਮੁਸ਼ਕਿਲ ਆਉਂਦੀ ਆ ਸਾਰਾ ਦਿਨ ਸਕੂਟਰੀ 'ਤੇ? ਹੁਣ ਤਾਂ ਚਲੋ ਤੁਹਾਡੇ ਲਵੇ ਇਲੈਕਟ੍ਰੋਨਿਕ ਸਕੂਟਰੀ ਜਾਂ ਜਿਹਤੇ ਇੰਜਣ ਰੱਖਿਆ ਹੋਇਆ ਉਹ ਆ। ਇਸ ਤੋਂ ਪਹਿਲਾਂ ਟਾਈਮ ਤੁਸੀਂ, ਕਿਉਂਕਿ ਤੁਸੀਂ ਤਾਂ ਬਚਪਨ ਤੋਂ ਹੀ ਹੋ, ਉਸ ਤੋਂ ਪਹਿਲਾਂ ਤੁਹਾਨੂੰ ਹੱਥ ਨਾਲ ਜੋ ਚਲਾਉਣੀ ਪੈਂਦੀ ਸੀ ਸਾਈਕਲ ਹੀ, ਉਹਦੇ ਨਾਲ ਤੁਸੀਂ ਪਿੰਡਾਂ ਪਿੰਡਾਂ 'ਚ ਅਨਾਉਂਸਮੈਂਟ 'ਤੇ ਜਾਂ ਫਿਰ ਦੂਰ ਨੇੜੇ ਜਾਂਦੇ ਸੀ। ਕਿੰਨੀ ਕੁ ਮੁਸ਼ਕਿਲ ਕਦੇ ਆਇਆ ਮਨ 'ਚ ਵੀ ਬਹੁਤ ਦੁਖੀ, ਬਹੁਤ ਮਨ ਦੁਖੀ ਹੋਇਆ ਜਾਂ ਥਕਾਵਟ ਹੋ ਗਈ ਹੋਵੇ ਸਰੀਰ ਨੂੰ, ਕਿੰਨੇ ਕੁ ਸਟਰਗਲ ਕੀਤਾ ਤੁਸੀਂ?
ਸਟਰਗਲ ਤਾਂ ਦੇਖੋ ਜੀ ਮੈਂ ਬਹੁਤ ਕੀਤਾ। ਐਕਚੁਅਲੀ ਇਹ ਜਿਹੜਾ ਅਨਾਉਂਸਮੈਂਟ ਦਾ ਕੰਮ ਹੈ, ਇਹ ਮੇਰਾ ਮਜਬੂਰੀ ਦੇ ਵਿੱਚ ਲਿਆ ਹੋਇਆ ਇੱਕ ਡਿਸੀਜਨ ਸੀਗਾ ਤੇ ਜਿਹੜਾ ਕਿ ਬਹੁਤ ਵਧੀਆ ਬਾਕਮਾਲ ਰਿਜ਼ਲਟ ਦੇ ਰਿਹਾ ਮੇਰੀ ਜ਼ਿੰਦਗੀ ਦੇ ਵਿੱਚ। ਮੈਂ ਐਕਚੁਅਲੀ ਪਹਿਲਾਂ ਸਿਲਾਈ ਕਰਦਾ ਸੀਗਾ, ਟੇਲਰਿੰਗ ਦਾ ਕੰਮ ਕਰਦਾ ਸੀਗਾ ਤੇ ਘਰੇ ਹੀ ਕਰਦਾ ਸੀਗਾ ਤੇ ਲੋਕ ਸੂਟ ਸਮਾ ਕੇ ਲੈ ਜਾਂਦੇ ਸੀਗੇ। ਉਦੋਂ ਮੇਰੇ ਖਿਆਲ 150-200 ਰੁਪਏ ਸਿਲਾਈ ਸੀਗੀ ਤੇ ਸੰਗ ਦਾ ਮਾਰਾ ਮੈਂ ਕਿਸੇ ਦੇ ਮੰਗਣ ਜਾਂਦਾ ਨਹੀਂ ਸੀ, ਆਪ ਅਗਲਾ ਦੇਣ ਨਹੀਂ ਸੀ ਆਉਂਦਾ। ਇੱਕ ਦਿਨ ਮੈਂ ਇੱਧਰ ਮਾਰਕੀਟ ਦੇ ਵਿੱਚ ਰੀਲਾਂ ਲੈਣ ਗਿਆ ਸੀਗਾ ਸੂਟ ਸਿਲਾਈ ਕਰਨ ਲਈ। ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਦੇਵਰਾਜ ਜੀ, ਉਹ ਅਨਾਉਂਸਮੈਂਟ ਕਰ ਰਹੇ ਸੀ, ਮਨਿਆਦੀ ਵਾਲੇ, ਹਾਂ, ਅਨਾਉਂਸਮੈਂਟ ਕਰ ਰਹੇ ਸੀ।
ਬੁਨਿਆਦੀ ਵਾਲੇ ਜੀ,
ਉਹਨਾਂ ਦੀ ਬਹੁਤ ਹੀ ਪਿਆਰੀ ਆਵਾਜ਼ ਮੈਨੂੰ ਬਹੁਤ ਮਤਲਬ ਵਧੀਆ ਲੱਗੀ ਵੀ ਯਾਰ ਬਹੁਤ ਵਧੀਆ ਹਨਾ, ਕਿੰਨੀ ਪਿਆਰੀ ਆਵਾਜ਼ ਹੈ।
ਠੀਕ ਆ। ਹੂੰ
ਤੇ ਮੈਂ ਉਹਨਾਂ ਨਾਲ ਗੱਲ ਸ਼ੇਅਰ ਕੀਤੀ, ਮੈਂ ਕਿਹਾ ਅੰਕਲ ਜੀ ਵੀ ਮੇਰੀ ਨਾ ਮੈਰਿਜ ਹੋਈ ਹੋਈ ਹੈ, ਵੀ ਮੈਂ ਘਰਦਿਆਂ ਤੋਂ ਕਿੰਨਾ ਕੁ ਚਿਰ ਪੈਸੇ ਮੰਗੂੰਗਾ, ਸਿਲਾਈ ਦਾ ਮੈਂ ਕੰਮ ਕਰਦਾ, ਪੈਸੇ ਕੋਈ ਦੇ ਕੇ ਨਹੀਂ ਜਾਂਦਾ, ਤੇ ਮੈਂ ਜੇ ਤੁਸੀਂ ਮੈਨੂੰ ਮੌਕਾ ਦਿਓ।
ਹੂੰ ਹੂੰ
ਤੇ ਪਹਿਲਾਂ ਤਾਂ ਉਹ ਕਹਿੰਦੇ ਵੀ ਕਾਕਾ ਇਹ ਕੰਮ ਹਰੇਕ ਦੇ ਵੱਸ ਦਾ ਨਹੀਂ, ਤੈਨੂੰ ਸੰਗ ਬਹੁਤ ਲੱਗਣੀ ਹੈ, ਹੋਣਾ ਨਹੀਂ ਤੇਤੋਂ। ਮੈਂ ਕਿਹਾ ਤੁਸੀਂ ਇੱਕ ਮੌਕਾ ਤਾਂ ਦਿਓ ਨਾ। ਤੇ ਚਲੋ ਉਹ ਮੇਰੇ ਕੋਲ ਟਰਾਈਸਾਈਕਲ ਹੁੰਦਾ ਸੀ ਹੱਥ ਵਾਲਾ, ਉਹ ਮੈਂ ਸਾਈਡ ਤੇ ਲਾਇਆ ਸੜਕ ਤੇ।
ਹੂੰ
ਉਹਨਾਂ ਦੇ ਰਿਕਸ਼ਾ ਸੀ ਉਦੋਂ ਉਹਨਾਂ ਕੋਲੇ, ਮਤਲਬ ਵਿੱਚ ਬੈਠਣ ਨੂੰ ਜਗ੍ਹਾ ਸੀ, ਸਕੂਟਰੀ ਨਾਲ ਜੜਿਆ ਹੋਇਆ, ਤੇ ਮੈਂ ਵਿੱਚ ਬਹਿ ਗਿਆ। ਮੈਨੂੰ ਮਾਈਕ ਫੜਾਇਆ। ਜਦੋਂ ਮੈਨੂੰ ਮਾਈਕ ਫੜਾਇਆ, ਪਹਿਲਾਂ ਤਾਂ ਮੈਂ ਕੰਬਿਆ ਜਾ, ਕਿਉਂਕਿ ਫੜਿਆ ਹੀ ਨਹੀਂ ਕਦੇ ਮਾਈਕ। ਤੇ ਪੇਪਰ ਤੋਂ ਦੇਖ ਕੇ ਮੈਂ ਥੋੜ੍ਹਾ ਜਿਹਾ ਬੋਲਿਆ।
ਤੇ ਥੋੜ੍ਹੀ ਅੱਗੇ ਜਾਣ ਨਾਲ ਮੇਰੇ ਉਹ ਮੂੰਹ ਜ਼ਬਾਨੀ ਯਾਦ ਹੋ ਗਿਆ ਤੇ ਗਾਹਾਂ ਮੈਂ ਬਸ ਫੱਟੇ ਚੱਕੀ ਗਿਆ ਜੀ ਬੋਲਦਾ ਬੋਲਦਾ। ਦੇਵਰਾਜ ਜੀ ਮੈਨੂੰ ਏਜੰਸੀ 'ਚ ਲੈ ਗਏ ਜਿਹਦਾ ਕੰਮ ਕਰਦੇ ਸੀ, ਉਹ ਕਹਿੰਦੇ ਜੀ ਆਵਾਜ਼ ਦੇਖੋ, ਉਹ ਕਹਿੰਦੇ ਬਹੁਤ ਵਧੀਆ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਤਾਰਿਆ, ਮੈਨੂੰ ਕਹਿੰਦੇ ਟਰਾਈਸਾਈਕਲ ਆਪਦਾ ਮੇਰੇ ਘਰ ਨੂੰ ਲੈ, ਉਹਨਾਂ ਨੇ ਸਪੀਕਰ ਵਗੈਰਾ ਲਾਤਾ ਤੇ ਉਦੋਂ ਤੋਂ ਮੇਰਾ ਇਹ ਮੁਨਿਆਦੀ ਵਾਲਾ ਕੰਮ ਹੈ ਜਿਹੜਾ ਸ਼ੁਰੂ ਹੋਇਆ।
ਠੀਕ ਆ ਬਈ। ਕਦੇ ਕੋਈ ਇੱਕ ਸਵਾਲ ਇੰਟਰਸਟਿੰਗ ਜਿਹਾ ਪੁੱਛ ਰਿਹਾ ਮੈਂ ਤੁਹਾਨੂੰ।
ਪੁੱਛੋ ਜੀ।
ਵੀ ਕਦੇ ਕੋਈ ਇਹੋ ਜਿਹੀ ਅਨਾਉਂਸਮੈਂਟ ਆਈ ਆ ਕੰਮ ਦੇ ਵਿੱਚ ਵੀ ਤੁਹਾਨੂੰ ਤੁਹਾਡਾ ਦਿਲ ਨਾ ਮੰਨਦਾ ਹੋਵੇ ਉਹ ਕਰਨ ਦਾ, ਕੋਈ ਐਡ ਆਈ ਹੋਵੇ ਜਾਂ ਕਿਸੇ ਦੀ ਕਰਨੀ ਹੋਵੇ, ਐਡ ਕਰਨੀ ਹੋਵੇ ਕੰਮ ਦੀ, ਤੇ ਪਰ ਤੁਸੀਂ ਪੈਸੇ ਲਈ ਕੀਤੀ ਹੋਵੇ, ਹਾਂ ਯਾਰ ਵੀ ਘਰ ਦਾ ਗੁਜ਼ਾਰਾ ਕਰਨ ਲਈ ਪੈਸੇ ਵੀ ਚਾਹੀਦੇ ਨੇ, ਤੇ ਪਰ ਅਨਾਉਂਸਮੈਂਟ ਦਿਲ ਨਾ ਕਰਦਾ ਹੋਵੇ ਕਰਨ ਦਾ, ਕੋਈ ਅਜਿਹਾ?
ਹਾਂਜੀ, ਇਦਾਂ ਹੋ ਜਾਂਦਾ। ਦੇਖੋ ਜਿਵੇਂ ਆਈਲੈਟਸ ਸੈਂਟਰਾਂ ਦੀ ਹੁੰਦੀ ਹੈ ਹਨਾ।
ਠੀਕ ਆ ਬਾਈ।
ਆਈਲੈਟਸ ਸੈਂਟਰਾਂ ਦੀ ਹੁੰਦੀ ਹੈ ਅਨਾਉਂਸਮੈਂਟ, ਸਾਨੂੰ ਤਾਂ ਕਰਨੀ ਪੈਂਦੀ ਹੈ, ਕੋਈ ਵੀ ਕਰਵਾਵੇ ਕਰਾਂਗੇ, ਕਿਉਂਕਿ ਪੈਸਾ ਚਾਹੀਦਾ ਘਰ ਚਲਾਉਣ ਖਾਤਰ। ਹੁਣ ਜੇ ਕੰਮ ਨਹੀਂ ਕਰਾਂਗੇ ਤਾਂ ਖਾਵਾਂਗੇ ਕੀ? ਤੇ ਜਦੋਂ ਮੈਂ ਆਈਲੈਟਸ ਸੈਂਟਰਾਂ ਦੀ ਕਰਨ ਜਾਂਦਾ ਵੀ ਆਈਲੈਟਸ ਕਰੋ ਤੇ ਬਾਹਰ ਮਾਰੋ ਉਡਾਰੀ, ਅਮਰੀਕਾ ਜਾਓ, ਕੈਨੇਡਾ ਜਾਓ, ਹਨਾ, ਤੇ ਉਹ ਕਰਕੇ ਮੇਰਾ ਦਿਲ ਖੁਸ਼ ਨਹੀਂ ਹੁੰਦਾ, ਕਿਉਂਕਿ ਆਪਾਂ ਪੰਜਾਬ ਦੀ ਜਵਾਨੀ ਹੈ ਜਿਹੜੀ ਆਪਣੀ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਪ੍ਰਵਾਸੀ ਕਾਬਜ ਹੋ ਰਹੇ ਨੇ। ਗਲਤੀ ਤਾਂ ਪੰਜਾਬੀਆਂ ਦੀ ਹੈ ਜਿਹੜੇ ਛੱਡ ਛੱਡ ਜਾਈ ਜਾਂਦੇ ਆ।
ਬਾਈ ਮੈਂ ਤੁਹਾਡੀ ਗੱਲ ਕਰਦਾ, ਮੈਨੂੰ ਇੱਕ ਗੱਲ ਦੱਸੋ ਵੀ ਆਪਣੇ ਲੋਕ ਕਹਿੰਦੇ ਨੇ, ਆਪਣੇ ਮੁੰਡੇ ਕੁੜੀਆਂ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਪਰ ਯੂਪੀ ਬਿਹਾਰ ਚੋਂ ਮੁੰਡੇ ਕੁੜੀਆਂ, ਮੁੰਡੇ ਟਿਕਟਾਂ ਕਰਾ ਕੇ ਟ੍ਰੇਨ ਦੀਆਂ ਪੰਜਾਬ ਆਉਂਦੇ ਨੇ ਤੇ ਲੁਧਿਆਣੇ ਵਰਗੇ ਮਹਿੰਗੇ ਸ਼ਹਿਰ ਦੇ ਵਿੱਚ ਜਿੱਥੇ ਗਜ ਦਾ ਰੇਟ ਲੱਖਾਂ ਰੁਪਏ ਦੇ ਵਿੱਚ ਆ, ਉੱਥੇ ਪਲਾਟ ਜ਼ਮੀਨਾਂ ਵੀ ਲੈਂਦੇ ਨੇ, ਪਲਾਟ ਵੀ ਲੈਂਦੇ ਨੇ, ਕੋਠੀਆਂ ਵੀ ਲੈਂਦੇ ਨੇ। ਤੇ ਉਹ ਜਦੋਂ ਉਹ ਇੰਨਾ ਸਭ ਕੁਝ ਕਾਹਦੇ ਨਾਲ ਕਰਦੇ ਨੇ? ਉਹ ਸਿਰਫ ਕਿਰਤ ਕਰਕੇ, ਦਿਹਾੜੀ ਕਰਕੇ, ਰੇਹੜੀਆਂ ਲਾ ਕੇ। ਤੇ ਆਪਣੇ ਲੋਕਾਂ ਦੇ ਮੁੰਡੇ ਕੁੜੀਆਂ ਦੇ ਮੌਤ ਪੈਂਦੀ ਆ, ਉਹ ਚੱਕ ਕੇ ਆਈਲੈਟਸ ਕਰਕੇ ਚੱਲ ਬਾਹਰੇ। ਤੇ ਸ਼ਰਮ ਆਉਣੀ ਚਾਹੀਦੀ ਆ ਆਪਣੇ ਪੰਜਾਬ ਦੇ ਬੱਚਿਆਂ ਨੂੰ ਜਿਹੜੇ ਬਾਹਰੋਂ ਆ ਕੇ ਪੰਜਾਬ ਦੇ ਵਿੱਚ ਸਟਰਗਲ ਕਰਕੇ ਇੰਨਾ ਕੁਝ ਬਣਾਈ ਜਾਂਦੇ ਨੇ, ਪਰ ਆਪਾਂ ਲੋਕ ਟਿਕਟ ਲਾ ਕੇ ਬਾਹਰਲੇ ਦੇਸ਼ਾਂ 'ਚ ਜਾ ਕੇ ਉਹੀ ਕੰਮ ਜੋ ਯੂਪੀ ਬਿਹਾਰ ਦੇ ਲੋਕ ਇੱਥੇ ਕਰਦੇ ਨੇ ਪੰਜਾਬ 'ਚ, ਆਪਣੇ ਲੋਕ ਬਾਹਰ ਜਾ ਕੇ ਕਰਦੇ ਨੇ। ਤੇ ਹੋਰ ਤਾਂ ਹੋਰ ਬਾਈ, ਤੁਹਾਨੂੰ ਦੇਖ ਕੇ ਉਹਨਾਂ ਨੂੰ ਦੁਰ ਫਿਟੇ ਮੂੰਹ ਹੋਣਾ ਚਾਹੀਦਾ। ਮਤਲਬ ਕਹਿਣ ਦਾ ਮੇਰਾ ਮਤਲਬ ਇਹ ਆ ਵੀ ਤੁਸੀਂ ਸੰਪੂਰਨ ਬਾਡੀ ਹੋਣ ਦੇ ਬਾਵਜੂਦ, ਨਾ ਹੋਣ ਦੇ ਬਾਵਜੂਦ ਤੁਸੀਂ ਮਿਹਨਤ ਕਰਕੇ ਕੰਮ ਕਰ ਰਹੇ ਹੋ, ਉਹਨਾਂ ਦੇ ਸਾਰਾ ਕੁਝ ਹੱਥ ਪੈਰ ਹੋਣ ਦੇ ਬਾਵਜੂਦ ਮੌਤ ਪੈਂਦੀ ਹੈ ਜੀ।
ਵੀਰੇ, ਆਪਣੇ ਪੰਜਾਬ ਦੇ ਵਿੱਚ ਫੁਕਰਾਪਣ ਬਹੁਤ ਆ, ਫੁਕਰਾ। ਵਧੀਆ ਗੱਡੀ ਹੋਏ, ਵਧੀਆ ਕੋਠੀ ਹੋਵੇ, ਚਿੱਟੇ ਕੱਪੜੇ ਹੋਣ, ਡੱਕਾ ਤੋੜੇ ਨਾ, ਪਾਣੀ ਦਾ ਗਲਾਸ ਵੀ ਨੌਕਰ ਫੜਾਵੇ, ਫੇਰ ਇਹ ਖੁਸ਼ ਨੇ।
ਦੇਖੋ ਦੇਖ ਵਾਲਾ ਕੰਮ। ਹੂੰ ਹੂੰ
ਬਾਹਰ ਜਾ ਕੇ ਉਹੀ ਟਾਇਲਟਾਂ ਸਾਫ਼ ਕਰਦੇ ਆ, ਤੇ ਆਪਣੇ ਪ੍ਰਵਾਸੀ ਜਿਹੜੇ ਆਉਂਦੇ ਆ ਇੱਥੇ ਆ ਕੇ ਉਹ ਮਿਹਨਤ ਕਰਦੇ ਆ, ਮਿਹਨਤ ਦੇ ਸਿਰ ਤੇ ਉਹ ਮਕਾਨ ਬਣਾਉਂਦੇ ਆ, ਕਿਉਂਕਿ ਮਿਹਨਤ ਦਾ ਮੁੱਲ ਤਾਂ ਦੇਖੋ ਪਾਉਣਾ ਹੀ ਚਾਹੀਦਾ।
ਹੂੰ ਬਿਲਕੁਲ।
ਆਪਣੇ ਬੱਚੇ ਬਾਹਰ ਜਾ ਕੇ ਮਿਹਨਤ ਕਰਦੇ ਆ, ਉੱਥੋਂ ਕਮਾਉਂਦੇ ਆ, ਇੱਧਰ ਲਈ ਆਉਂਦੇ ਆ। ਤੇ ਜਿਹੜੇ ਯੂਪੀ ਬਿਹਾਰ ਦੇ ਆ, ਇੱਥੇ ਰੇਹੜੀਆਂ ਲਾ ਕੇ, ਫਾਸਟ ਫੂਡ ਲਾ ਕੇ ਉਹ ਵਧੀਆ ਕਮਾਈ ਕਰਦੇ ਆ, ਵਧੀਆ ਆਪਦੇ ਮਕਾਨ ਬਣਾਉਂਦੇ ਆ। ਆਪਣੇ ਧੂਰੀ ਦਾ ਲਾ ਲਓ ਤੁਸੀਂ, ਚਲੋ ਉਹ ਤਾਂ ਲੁਧਿਆਣਾ ਤਾਂ ਦੂਰ ਹੈ, ਆਪਣੇ ਇੱਥੇ ਵਗ ਜਾਓ ਤੁਸੀਂ, ਧਰਮਪੁਰੇ ਵਗ ਜਾਓ, ਬਹੁਤ ਵਧੀਆ।
ਬਾਈ ਉਹ PNB ਬੈਂਕ ਲਵੇ ਫਾਟਕ ਟੱਪ ਕੇ ਸ਼ਾਮ ਨੂੰ 8 ਵਜੇ ਜਾਓ ਤੁਸੀਂ, ਰਸਤਾ ਬਲੌਕ ਕੀਤਾ ਹੁੰਦਾ ਅਤੇ ਰੇਹੜੀਆਂ ਸੜਕ 'ਤੇ ਲਾਈਆਂ ਪਈਆਂ ਹੁੰਦੀਆਂ ਨੇ ਅਤੇ ਨਾ ਉਹ ਕਿਸੇ ਤੋਂ ਡਰਦੇ ਨੇ, ਕੁਛ ਨਹੀਂ ਕਰਦੇ, ਮਿਹਨਤ ਕਰਦੇ ਨੇ।
ਹਾਂਜੀ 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 ਹਾਂਜੀ।
ਚਲੋ
ਮਿਹਨਤ ਕਰਦੇ ਨੇ। ਦੇਖੋ ਜੀ, ਆਪਣੇ ਲੋਕ ਵੀ ਚਟਕਾਰੇ ਲੈ ਕੇ ਖਾਂਦੇ ਆ, ਤੇ ਇੱਧਰ ਪੰਜਾਬੀ ਦੀ ਰੇਹੜੀ ਹੋਵੇ ਤੇ ਉੱਧਰ ਬਿਹਾਰੀ ਦੀ ਹੋਵੇ, ਤੇ ਪੰਜਾਬੀ ਵਾਲੇ ਕੋਲੇ ਜਾਂਦਾ ਨਹੀਂ ਕੋਈ ਬਿਹਾਰੀ ਦੀ ਰੇਹੜੀ ਤੇ, ਭੀੜ ਹੀ ਭੀੜ ਹੁੰਦੀ ਆ। ਲੋਕ ਸਵਾਦ ਨਾਲੇ ਉਹ ਕੋਈ ਹਾਈਜੀਨਿਕ ਨਹੀਂ ਹੁੰਦਾ। ਉਹ ਪੰਜਾਬੀ ਸਫਾਈ ਦਾ ਫੁੱਲ ਧਿਆਨ ਰੱਖਦਾ, ਉਹਦੇ ਕੋਲੇ ਫੇਰ ਨਹੀਂ ਲੋਕ ਖਾਂਦੇ, ਕਿਉਂਕਿ ਜਿਵੇਂ ਕਹਿੰਦੇ ਨੇ ਨਾ, ਕੀ ਕਹਾਂ ਮੈਂ ਹੁਣ, ਕਹਿਣਾ ਨਹੀਂ ਚਾਹੁੰਦਾ ਹਨਾ ਵੀ ਕਿਹੜਾ ਕਿਹਦਾ ਵੈਰੀ।
ਠੀਕ ਹੈ।
ਤੇ ਪੰਜਾਬੀ ਨੂੰ ਮਤਲਬ ਅੱਗੇ ਵਾਧੇ ਨੂੰ ਦੇਖਦੇ ਨਹੀਂ ਲੋਕ, ਜਰਦੇ ਨਹੀਂ।
ਅਤੇ ਬਾਈ ਘਰ ਦਾ ਗੁਜ਼ਾਰਾ ਚੱਲ ਜਾਂਦਾ? ਕਿਉਂਕਿ ਅੱਜ ਕੱਲ੍ਹ ਖਰਚੇ, ਬੱਚਿਆਂ ਦੇ ਸਕੂਲ ਦੀਆਂ ਫੀਸਾਂ ਇੰਨੀਆਂ ਨੇ ਕਿ ਨਾ ਸਰਵਾਈਵ ਕਰਨਾ ਬਹੁਤ ਜ਼ਿਆਦਾ ਔਖਾ। ਅਤੇ ਤੁਹਾਡੇ ਡੈਡੀ ਨਾਲ ਹੈਲਪ ਕਰਦੇ ਨੇ ਜਾਂ ਫਿਰ ਇਕੱਲੇ ਤੁਹਾਡੀ ਇਨਕਮ ਸੋਰਸ ਦੀ ਘਰ ਚੱਲਦਾ ਜੀ?
ਦੇਖੋ ਜੀ, ਹੁਣ ਤੱਕ ਮਤਲਬ ਮੇਰੀ ਮੈਰਿਜ ਤੋਂ ਪਹਿਲਾਂ ਪਹਿਲਾਂ ਮੈਂ ਕੋਈ ਡੱਕਾ ਨਹੀਂ ਕਮਾਇਆ ਕਦੇ, 1 ਰੁਪਈਆ ਨਹੀਂ ਕਮਾਇਆ ਕਦੇ।
ਹੂੰ। ਅੱਛਾ,
ਤੇ ਮਦਰ ਫਾਦਰ ਨੇ ਮਿਹਨਤ ਕਰਕੇ, ਮਿਹਨਤ ਮਜ਼ਦੂਰੀ ਬਹੁਤ ਜ਼ਿਆਦਾ ਕੀਤੀ ਉਹਨਾਂ ਨੇ, ਦਿਹਾੜੀਆਂ ਵੀ ਕੀਤੀਆਂ ਸਾਨੂੰ ਪਾਲਣ ਖਾਤਰ। ਤੇ ਹੁਣ ਅਸੀਂ ਪਲ ਗਏ, ਹੁਣ ਐਸ਼ ਦੀ ਜ਼ਿੰਦਗੀ ਹੈ। ਮੈਂ ਖੁਦ ਹੀ ਕਮਾਉਣਾ, ਇਕੱਲਾ ਹੀ ਘਰ ਚਲਾਉਣਾ, ਪਰ ਉਹ ਰੱਬ ਦੀ ਕਿਰਪਾ ਨਾਲ ਵਾਹਿਗੁਰੂ ਨੂੰ ਸਵੇਰੇ ਰੋਜ਼ ਯਾਦ ਕਰਦੇ ਆ ਵੀ ਕੰਮ ਦੇਈਂ, ਤੇ ਲੋਕ ਮੇਰੇ ਤੋਂ ਕੰਮ ਕਰਵਾਉਂਦੇ ਵੀ ਆ। ਪਰ ਲੋਕਾਂ ਨੂੰ ਮੈਂ ਇੱਕ ਗੱਲ ਆਖੀ ਹੈ ਵੀ ਮੈਥੋਂ ਕਦੇ ਵੀ ਤਰਸ ਦੇ ਆਧਾਰ ਤੇ ਕੰਮ ਨਹੀਂ ਕਰਾਉਣਾ, ਮੇਰੀ ਕੁਆਲਿਟੀ ਦੇਖ ਕੇ ਕੰਮ ਕਰਾਓ।
ਵਧੀਆ ਗੱਲ ਆ।
ਹਾਂਜੀ।
ਲਵ ਵੀਰੇ, ਤੁਸੀਂ ਸ਼ਹਿਰ ਵਿੱਚ ਅਨਾਉਂਸਮੈਂਟ ਕਰਦੇ ਕੋਨੇ-ਕੋਨੇ ਸ਼ਹਿਰ ਦੇ ਵਿੱਚ ਫਿਰਦੇ ਹੋ ਅਤੇ ਤੁਹਾਨੂੰ ਇਹ ਚੀਜ਼ ਦੀ ਮੈਨੂੰ ਮੇਰੇ ਖਿਆਲ 'ਚ ਪੁਲਿਸ ਵਾਲਿਆਂ ਨਾਲੋਂ ਜ਼ਿਆਦਾ, ਲੀਡਰਾਂ ਨਾਲੋਂ ਜ਼ਿਆਦਾ ਤੁਹਾਨੂੰ ਇਹ ਨੌਲੇਜ ਹੋਣੀ ਵੀ ਕਿਹੜੇ ਮੁਹੱਲੇ 'ਚ ਕਿੱਥੇ ਨਸ਼ਾ ਹੈ, ਧੂਰੀ 'ਚ ਖਤਮ ਹੋਇਆ ਨਸ਼ਾ ਜਾਂ ਹੈ, ਕਿਉਂਕਿ ਤੁਹਾਨੂੰ ਜ਼ਿਆਦਾ ਪਤਾ ਹੋਊਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਾਂ ਸਰਕਾਰ ਨੇ ਬਹੁਤ ਚਲਾਈ ਹੋਈ ਆ। ਤੁਹਾਨੂੰ ਕੀ ਲੱਗਦਾ ਧੂਰੀ 'ਚ ਨਸ਼ੇ ਬਾਰੇ?
ਵੀਰੇ, ਨਸ਼ਾ ਜਿੰਨਾ ਹੈਗਾ ਸੀ ਓਨਾ ਹੀ ਹੈ। ਇਹ ਸਿਰਫ ਸੋਸ਼ਲ ਮੀਡੀਆ ਤੇ ਅਖਬਾਰਾਂ ਦੇ ਵਿੱਚ ਹੀ ਕਹੀ ਜਾਂਦੇ ਨੇ ਨਸ਼ਾ ਖਤਮ ਹੋ ਗਿਆ, ਨਸ਼ਾ ਖਤਮ ਹੋ ਗਿਆ।
ਹੂੰ
ਨਸ਼ਾ ਖਤਮ ਨਹੀਂ ਹੋਇਆ ਤੇ ਨਾ ਹੀ ਹੋਣਾ, ਜ਼ੋਰ ਲਾ ਲੈਣ, ਕਿਉਂਕਿ ਨਸ਼ਾ ਤਾਂ ਸਰਕਾਰਾਂ ਖੁਦ ਹੀ ਵਿਕਾਉਂਦੀਆਂ ਨੇ।
ਹੂੰ
ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ, ਸੀਆਈਏ ਸਟਾਫ ਵਾਲੇ ਚੱਕੇ ਆ, ਉਹ ਨਸ਼ੇ ਦੇ ਵਿੱਚ ਹੀ ਸੀ ਸਾਰੇ, ਤਾਂ ਹੀ ਤਾਂ ਚੱਕੇ ਆ।
ਹੂੰ।
ਤੇ ਪੁਲਿਸ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਜੀ, ਉਹ ਨਾ ਚਾਹੁੰਦੇ ਹੋਏ ਵੀ ਕੋਈ ਕਾਰਵਾਈ ਨਹੀਂ ਕਰਦੇ, ਕਿਉਂਕਿ ਜੇ ਕਾਰਵਾਈ ਕਰਨਗੇ ਉਹਨਾਂ ਦੀ ਜੇਬ ਗਰਮ ਨਹੀਂ ਹੋਣੀ।
ਤੁਸੀਂ ਅੰਮ੍ਰਿਤਪਾਲ ਸਿੰਘ ਜਿਹੜੇ ਇਲੈਕਸ਼ਨਾਂ 'ਚ ਇਲੈਕਸ਼ਨ ਲੜੀ ਸੀ, ਜਿਨ੍ਹਾਂ ਨੇ ਜਿੱਤੇ ਵੀ ਸੀ ਖਡੂਰ ਸਾਹਿਬ।
ਹਾਂਜੀ।
ਤੇ ਤੁਸੀਂ ਉੱਥੇ ਮੋਟਰਸਾਈਕਲ ਤੇ ਗਏ ਸੀ?
ਹਾਂਜੀ।
ਇੰਨੀ ਦੂਰ, ਤੇ ਇੰਨੀ ਦੂਰ ਪ੍ਰਚਾਰ ਕਰਨ ਗਏ ਸੀ ਜਾਂ ਤੁਹਾਡਾ ਦਿਲੋਂ ਹੀ ਕੋਈ ਹੈ ਸੀ ਵੀ ਮੈਂ ਉਹਨਾਂ ਦੇ ਇਲੈਕਸ਼ਨ ਵਿੱਚ ਕੰਪੇਨ ਕਰਾਂ ਜਾ ਕੇ?
ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਬਹੁਤ ਹੀ ਨਾਈਸ ਪਰਸਨ ਨੇ, ਤੇ ਜਦੋਂ ਖਾਲਸਾ ਵੀਰ ਕੱਢਦੇ ਰਹਿੰਦੇ ਆ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾ ਕੇ ਗੁਰੂ ਲੜ ਲਾਉਂਦੇ ਆ, ਅੰਮ੍ਰਿਤ ਛਕਾਉਂਦੇ ਆ, ਤੇ ਬਹੁਤ ਵਧੀਆ ਉਹ ਕੰਮ ਕਰਦੇ ਸੀਗੇ। ਤੇ ਸਰਕਾਰਾਂ, ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਚੰਗੇ ਕੰਮ ਕਰੇ ਉਹਦੇ ਪਿੱਛੇ ਪਈ ਜਾਂਦੀਆਂ ਨੇ, ਕਿਉਂਕਿ ਸਰਕਾਰਾਂ ਨੂੰ ਐਂ ਹੁੰਦਾ ਵੀ ਲੋਕ ਪੁੱਠੇ ਕੰਮ ਕਰਨ, ਸਾਡੇ ਇਨਕਮ ਦੇ ਸੋਰਸਸ ਵਧਣ। ਤੇ ਜਦੋਂ ਉਹ ਜੇਲ੍ਹ ਦੇ ਵਿੱਚ ਸੀਗੇ, ਉਹਨਾਂ ਨੂੰ ਐਮਐਲਏ ਦੀ ਚੋਣ ਹੈ ਜਿਹੜੀ, ਉਹ ਕਾਗਜ਼ ਭਰੇ ਸੀਗੇ ਉਹਨਾਂ ਦੇ, ਤੇ ਮੇਰੇ ਦਿਲ ਦੇ ਵਿੱਚ ਇੱਛਾ ਜਾਗੀ ਵੀ ਵਧੀਆ ਨੌਜਵਾਨ ਆ ਹਨਾ, ਜਿਹੜੇ ਆਪਣੇ ਨਸ਼ਾ ਕਰਦੇ ਆ ਉਹਨਾਂ ਨੂੰ ਨਸ਼ੇ ਤੋਂ ਹਟਾ ਕੇ ਗੁਰੂ ਲੜ ਲਾਉਂਦਾ। ਤੇ ਮੇਰੇ ਦਿਲ ਦੀ ਇੱਛਾ ਹੋਈ ਕਿ ਮੈਂ ਕਿਉਂ ਨਾ ਉਹਦਾ ਪ੍ਰਚਾਰ ਕਰਕੇ ਆਵਾਂ। ਮੈਂ ਆਪਣੇ ਦਿਲ ਚੋਂ ਹੀ ਗਿਆ ਸੀਗਾ, ਮੈਨੂੰ ਕਿਹੜਾ ਕਿਸੇ ਨੇ ਫੋਨ ਕੀਤਾ ਵੀ ਤੂੰ ਆ ਕੇ ਪ੍ਰਚਾਰ ਕਰ। ਆਪਣਾ ਖੁਦ ਦਾ ਮੋਟਰਸਾਈਕਲ ਹੈਗਾ ਸੀਗਾ, ਆਪਾਂ ਘਰੇ ਦੱਸ ਕੇ ਚੱਲ ਗਏ ਆਰਾਮ ਨਾਲ। ਮੈਂ 5 ਦਿਨ ਉਹਨਾਂ ਦਾ ਪ੍ਰਚਾਰ ਕੀਤਾ, ਖਡੂਰ ਸਾਹਿਬ, ਪੱਟੀ, ਤਰਨਤਾਰਨ, ਆਲੇ ਦੁਆਲੇ ਦੇ ਪਿੰਡ ਜਿੰਨੇ ਵੀ ਹੈਗੇ ਸੀਗੇ, ਜਿੱਥੇ ਤੱਕ ਮੇਰੇ ਤੋਂ ਜਾ ਹੋਇਆ। ਤੇ ਬਹੁਤ ਵਧੀਆ ਲੋਕਾਂ ਨੇ ਪਿਆਰ ਵੀ ਬਹੁਤ ਦਿੱਤਾ।
ਠੀਕ ਹੈ ਬਾਈ।
ਜਦੋਂ ਅਗਲੇ ਨੂੰ ਪਤਾ ਲੱਗਦਾ ਸੀ ਵੀ ਹਨਾ ਵੀ ਇਹ ਫ੍ਰੀ ਫੰਡ ਆਪਦੀ ਮਰਜ਼ੀ ਨਾਲ ਆਇਆ ਹਨਾ, ਲੋਕ ਪਿਆਰ ਬਹੁਤ ਕਰਦੇ ਸੀਗੇ ਉੱਧਰ।
ਤੇ ਬਾਈ ਇੱਕ ਕੰਪਲੀਟ ਬਾਡੀ ਵਾਲੇ ਜਿਹੜੇ ਮਤਲਬ ਵੀ ਸੰਪੂਰਨ ਬਾਡੀ ਹੁੰਦੀ ਹੈ ਜਿਨ੍ਹਾਂ ਦੀ, ਉਹ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਕੋਈ ਗੋਲ ਨਹੀਂ ਹੁੰਦਾ, ਕੋਈ ਏਮ ਨਹੀਂ ਹੁੰਦਾ, ਉਹ ਸਾਰੀ ਉਮਰ ਇੱਦਾਂ ਹੀ ਕੱਢ ਦਿੰਦੇ ਨੇ। ਤੇ ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਹੋਊਗਾ, ਕਿਉਂਕਿ ਤੁਸੀਂ ਹੈਂਡੀਕੈਪਟ ਹੋਣ ਦੇ ਬਾਵਜੂਦ ਮਿਹਨਤ ਕਰਦੇ ਹੋ, ਕੋਈ ਅਜਿਹਾ ਮੈਸੇਜ ਦੇਵੋ ਉਹਨਾਂ ਨੂੰ ਜਿਨ੍ਹਾਂ ਨਾਲ ਉਹਨਾਂ ਨੂੰ ਮੋਟੀਵੇਸ਼ਨ ਮਿਲੇ, ਸੇਧ ਮਿਲੇ, ਤੁਹਾਡੀ ਗੱਲ ਸੁਣ ਕੇ ਉਹ ਵੀ ਆਪਣੇ ਕਿਰਤ 'ਚ ਲੱਗਣ।
ਦੇਖੋ ਜੀ, ਮੈਂ ਤਾਂ ਲਾਸਟ ਇਹੀ ਕਹਿਣਾ ਚਾਹੁੰਦਾ ਕਿ ਜਦੋਂ ਮੇਰੇ ਵਰਗਾ ਇਨਸਾਨ, ਲੱਤਾਂ ਤਾਂ ਹੈ ਨਹੀਂ, ਅੱਧੀ ਕੁ ਬੋਡੀ ਹੈ, ਫੇਰ ਵੀ ਕੰਮ ਕਰਕੇ ਆਪਦਾ ਘਰ ਚਲਾਈ ਫਿਰਦਾ ਹਨਾ। ਤੁਸੀਂ ਤਾਂ ਦੋ ਲੱਤਾਂ ਵਾਲੇ ਹੋ, ਸਾਰਾ ਕੁਝ ਤੁਹਾਨੂੰ ਰੱਬ ਨੇ ਦਿੱਤਾ ਹੈ ਹਨਾ, ਪਰਿਵਾਰ ਦਿੱਤਾ, ਲੱਤਾਂ ਦਿੱਤੀਆਂ ਨੇ। ਹੁਣ ਮੇਰਾ ਵੀ ਭੱਜਣ ਨੂੰ ਜੀ ਕਰਦਾ ਵੀ ਭੱਜ ਕੇ ਯਾਰ ਮੈਂ ਕੰਮ ਕਰਾਂ। ਦੇਖੋ, ਮਿਹਨਤ ਮਜ਼ਦੂਰੀ ਕਰਕੇ ਆਪਾਂ ਨਾਲੇ ਪੈਸੇ ਜੋੜ ਕੇ ਕੀ ਕਰਨੇ ਆ, ਇਹ ਕਿਹੜਾ ਨਾਲ ਜਾਣੇ ਆ। ਗੁਰੂ ਸਾਹਿਬ ਨੇ ਕਿਹਾ ਵੀ ਕਿਰਤ ਕਰੋ ਤੇ ਵੰਡ ਕੇ ਛਕੋ, ਜਿੰਨੇ ਕੁ ਕਮਾ ਲਏ ਉਹਨਾਂ ਨੂੰ ਵੰਡ ਕੇ ਛਕ ਲਓ, ਖਾ ਲਓ, ਤੇ ਅਗਲੇ ਦਿਨ ਦਾ ਪ੍ਰਮਾਤਮਾ ਆਪੇ ਇੰਤਜ਼ਾਮ ਕਰੂਗਾ ਹਨਾ, ਆਪਾਂ ਨੂੰ ਫਿਕਰ ਕਰਨ ਦੀ ਲੋੜ ਹੀ ਨਹੀਂ। ਪਰ ਜਦੋਂ ਆਪਾਂ ਸ਼ੁਰੂਆਤ ਕਰਦੇ ਆ, ਹੁਣ ਮੰਨ ਕੇ ਚੱਲੋ ਕੋਈ ਪੈਗ ਲਾਉਂਦਾ, ਆਪਾਂ ਉਹਦੀ ਸੰਗਤ ਕਰ ਲਈ, 2 ਦਿਨ ਉਹਦੇ ਕੋਲੇ ਬੈਠੋ, ਤੀਜੇ ਦਿਨ ਉਹ ਕਹੂਗਾ ਲਾ ਲਾ ਗਲਾਸੀ, ਚਿੱਟੇ ਵਾਲੇ ਕੋਲ ਬੈਠੋਗੇ, ਚਿੱਟੇ ਵਾਲਾ ਵੀ ਇਹ ਗੱਲ ਕਹੂ, ਗੋਲੀਆਂ ਵਾਲੇ ਕੋਲ ਬੈਠੋਗੇ, ਗੋਲੀਆਂ ਵਾਲਾ ਇਹ ਗੱਲ ਕਹੂ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਇਹ ਬੁਰੀ ਸੰਗਤ ਨੂੰ ਛੱਡੋ, ਆਪਣੇ ਘਰ ਦੇ ਵਿੱਚ ਬੈਠ ਕੇ ਆਪਣੀ ਫੈਮਿਲੀ ਦੇ ਵਿੱਚ ਵੱਧ ਤੋਂ ਵੱਧ ਟਾਈਮ ਕੱਢੋ ਤੇ ਟਾਈਮ ਨਾਲ ਕੰਮ ਕਰਕੇ ਆਪਣੇ ਘਰੇ ਆਓ, ਜੇ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ।
ਠੀਕ ਹੈ
ਜੇ ਬਾਹਰ ਬਸ ਬਾਜ਼ਾਰ 'ਚ ਕਦੇ ਆਹ ਰੇਹੜੀ ਤੇ ਖੜ ਗਏ, ਕਦੇ ਉਹ ਰੇਹੜੀ ਤੇ ਖੜ ਗਏ, ਜਵਾਕਾਂ ਦਾ ਧਿਆਨ ਨਹੀਂ, ਕੰਮ ਕੀਤਾ, ਘਰੇ ਬੋਤਲ ਲਿਆਂਦੀ, ਨਾਲੇ ਤੀਵੀਂ ਨਾਲ ਕੁੱਟ ਕਟਾਪਾ, ਜਵਾਕਾਂ ਦੀ ਜ਼ਿੰਦਗੀ ਬਰਬਾਦ, ਹਨਾ? ਤੇ ਉਹਦੇ ਵਿੱਚ ਖੁਸ਼ ਨਹੀਂ ਰਹਿ ਸਕਦੇ। ਮਿਹਨਤ ਕਰੋ, ਰੱਜ ਕੇ ਖਾਓ ਤੇ ਆਪਣੀ ਫੈਮਿਲੀ ਨੂੰ ਵੱਧ ਤੋਂ ਵੱਧ ਖੁਸ਼ ਰੱਖੋ।
ਬਾਈ, ਇੱਕ ਲਾਭ ਤਾਂ ਤੁਹਾਡਾ ਨਾਮ ਆ, ਪਰ ਸੁਣਦੇ ਰਹਿੰਦੇ ਅਸੀਂ ਲਾਭ ਸਿੰਘ ਹੀਰਾ, ਹੀਰਾ ਵੀ ਕਹਿੰਦੇ ਤੁਹਾਨੂੰ ਧੂਰੀ ਦੇ ਵਿੱਚ, ਲਾਭ ਹੀਰਾ। ਤੇ ਹੀਰਾ ਤੁਹਾਡਾ ਸਰਨੇਮ ਆ ਜਾਂ ਫਿਰ ਲੋਕ ਵੈਸੇ ਲਾਭ ਦੇ ਨਾਲ ਹੀਰਾ, ਜਿਵੇਂ ਸਿੰਗਰ ਆ ਉਹਦੇ ਨਾਲ ਉਹਦੇ ਮੁਤਾਬਕ ਨਾਮ ਰੱਖਤਾ?
ਨਹੀਂ ਜੀ, ਮਨਿਆਦੀ ਕਰਨ ਤੋਂ ਪਹਿਲਾਂ ਜਿੰਨਾ ਜਦੋਂ ਮੈਂ ਮਨਿਆਦੀ ਦਾ ਕੰਮ ਸ਼ੁਰੂ ਕੀਤਾ, ਉਦੋਂ ਤੋਂ ਲੋਕਾਂ ਨੇ ਮੈਨੂੰ ਹੀਰਾ ਬਣਾਇਆ।
ਹੂੰ ਹੂੰ
ਪਹਿਲਾਂ ਮੈਂ ਲਾਭ ਸਿੰਘ ਹੀ ਸੀਗਾ, ਤੇ ਜਦੋਂ ਜਦੋਂ ਜਿਵੇਂ ਜਿਵੇਂ ਮੇਰਾ ਕੰਮ ਵੱਧਦਾ ਗਿਆ, ਲੋਕ ਦੂਰ ਤੱਕ ਜਾਣਨ ਲੱਗੇ, ਤਾਂ ਹੁਣ ਮੈਂ ਲਾਭ ਦੇ ਨਾਂ ਤੇ ਘੱਟ ਤੇ ਹੀਰੇ ਦੇ ਨਾਂ ਤੇ ਲੋਕ ਮੈਨੂੰ ਵੱਧ ਜਾਣਦੇ ਆ।
ਹੂੰ ਅੱਛਾ ਬਾਈ, ਲਾਭ ਹੀਰਾ ਨਾਮ ਤਾਂ ਤੁਹਾਡਾ ਸਿੰਗਰ ਨਾਲ ਮੈਚ ਕਰਤਾ ਲੋਕਾਂ ਨੇ, ਤੇ ਸ਼ੌਂਕ ਰੱਖਦੇ ਹੋ ਤੁਸੀਂ ਵੀ ਗਾਉਣ ਦਾ?
ਹਾਂਜੀ ਹਾਂਜੀ। ਸ਼ੌਂਕ ਥੋੜਾ ਬਹੁਤ ਗੁਣਗੁਣਾ ਲੈਂਦੇ ਆ ਜੀ, ਬਾਕੀ ਮੈਨੂੰ ਮਨਿਆਦੀ ਵਾਲਾ ਦਾ ਪੂਰਾ ਸ਼ੌਂਕ ਹੈ, ਗਾਣੇ ਵਾਲਾ ਥੋੜਾ ਜਿਹਾ ਘੱਟ ਹੈ, ਹੈ ਜ਼ਰੂਰ।
ਅੱਛਾ, ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਹੁਣ ਬਾਈ ਐ ਨਾ ਕਹਦੇ ਵੀ ਗਾ ਕੇ ਦਿਖਾ, ਪਰ ਤੁਸੀਂ ਨਹੀਂ ਨਹੀਂ ਨਹੀਂ, ਤੁਸੀਂ ਸਹੀ ਸੋਚ ਰਹੇ ਹੋ।
ਚਲੋ ਜੇ ਤੁਸੀਂ
ਮੈਂ ਕਹੂੰਗਾ ਹੁਣ ਵੀ ਬਾਈ ਗਾ ਕੇ ਸੁਣਾ।
ਜੇ ਕਹੋਗੇ ਤਾਂ ਥੋੜੀ ਮੋਟੇ ਚਾਰ ਲਾਈਨਾਂ ਦੋ ਲਾਈਨਾਂ ਗਾ ਦਿਆਂਗੇ, ਕੋਈ ਗੱਲ ਨਹੀਂ।
ਨਾ ਨਾ, ਕਹਾਂਗੇ ਕਹਾਂਗੇ ਕਿਉਂ ਨਹੀਂ।
ਤੇ ਹੁਣ ਫਿਰ ਗੁਣਗੁਣਾਵਾਂ?
ਜਿੱਦਾਂ ਤੁਹਾਡਾ ਜਿੱਦਾਂ ਕੰਫਰਟੇਬਲ ਹੋ, ਮਤਲਬ ਵੀ ਸਕੇਲ ਵਧੀਆ ਲਾ ਲੈਂਦੇ ਹੋ, ਸੁਰ ਸਰ।
ਦੇਖੋ ਜੀ, ਸੁਰਾਂ ਦਾ ਤਾਂ ਕੋਈ ਗਿਆਨ ਨਹੀਂਗਾ, ਸਿੱਧੇ ਸਾਦੇ ਜੇ ਬੰਦੇ ਆ, ਸਿੱਧੀਆਂ ਚਾਰ ਲਾਈਨਾਂ ਤੁਹਾਨੂੰ ਸੁਣਾ ਦਿੰਨੇ ਆ।
ਹਾਂ ਨਹੀਂ, ਜੇ ਗਾ ਕੇ ਸੁਣਾ ਸਕਦੇ ਹੋ ਗਾ ਕੇ ਸੁਣਾ ਦਿਓ,
ਹਾਂ, ਉਹ ਤੁਸੀਂ ਦੇਖ ਲਿਓ ਗਾਇਆ ਗਿਆ ਕਿ ਨਾ ਗਾਇਆ।
ਕੋਈ ਨਹੀਂ। ਜਿੱਥੇ ਕੋਈ ਲਿਰਿਕਸ ਭੁੱਲੋਗੇ, ਗਗਨ ਹੈਗਾ ਐਕਸਪਰਟ ਬੰਦਾ।
ਲਓ ਜੀ ਸੁਣੋ ਫਿਰ, ਆ ਨਵਾਂ ਇੱਕ ਸਾਡੇ ਵੀਰ ਨੇ ਗੀਤ ਗਾਇਆ, ਮੈਂ ਉਸੇ ਦੀਆਂ ਚਾਰ ਲਾਈਨਾਂ ਸੁਣਾ ਦਿੰਦਾ। ਉਹ ਵੀ ਹੈਂਡੀਕੈਪਟ ਹੈ ਵੀਰ ਜਿਹਨੇ ਗਾਣਾ ਗਾਇਆ, ਗਾਣਾ ਬਹੁਤ ਬਾਕਮਾਲ ਗਾਇਆ।
ਠੀਕ ਹੈ ਬਾਈ।
ਜੋ ਇਧਰੋਂ ਸੁਣ ਕੇ ਉਧਰ ਦੀ ਗੱਲ ਕਰਨ ਸਵਾਦਾਂ ਨਾਲ, ਕਾਂ ਕਦੇ ਨੀ ਰਲਦੇ ਮਿੱਤਰਾ ਉੱਡਦੇ ਬਾਜਾਂ ਨਾਲ। ਜੋ ਇਧਰੋਂ ਸੁਣ ਕੇ ਉਧਰ ਦੀ ਗੱਲ ਕਰਨ ਸਵਾਦਾਂ ਨਾਲ, ਕਾਂ ਕਦੇ ਨੀ ਰੁਲਦੇ ਰਲਦੇ ਕਹਿਣਾ ਸੀ ਯਾਰ।
ਗਗਨੀ ਰੀਲ ਬਣਾ ਲਓ ਯਾਰ,
ਖੜ ਜਾ ਓਏ ਯਾਰ, ਆ ਖੜ ਜਾ।
ਦੁਬਾਰੇ ਦੁਬਾਰੇ ਗਾ ਲਓ, ਇੱਕ ਮਿੰਟ।
ਜੋ ਇਧਰੋਂ ਸੁਣ ਕੇ ਉਧਰ ਦੀ ਗੱਲ ਕਰਨ ਸਵਾਦਾਂ ਨਾਲ, ਕਾਂ ਕਦੇ ਨੀ ਰਲਦੇ ਮਿੱਤਰੋ ਉੱਡਦੇ ਬਾਜਾਂ ਨਾਲ। ਆਪਣੇ ਲੱਗੇ ਡੋਬਣ ਉਹ ਕੋਈ ਮਿੱਤਰਾ ਗੈਰ ਨਹੀਂ, ਸੱਚ ਕਦੇ ਨੀ ਮਰਦਾ ਝੂਠ ਦੇ ਹੁੰਦੇ ਪੈਰ ਨਹੀਂ। ਜੋ ਮੇਰੇ ਮੂੰਹ ਤੇ ਮੇਰੇ ਤੇਰੇ ਤੇ ਤੇਰੇ ਬਣਦੇ ਆ, ਪੈਂਦੀ ਬਿਪਤਾ ਭੀੜ ਦੇ ਵਿੱਚੋਂ ਕਦੇ ਥਿਆਉਂਦੇ ਨੀ। ਕਦੋਂ ਬਦਲਦਾ ਮੌਸਮ ਸਭ ਗੂਗਲ ਤੇ ਆ ਜਾਂਦਾ, ਆ ਲੋਕ ਬਦਲਦੇ ਕਿਉਂ ਮਿੱਤਰਾ ਗੂਗਲ ਤੇ ਆਉਂਦੇ ਨੀ। ਕਦੋਂ ਬਦਲਦਾ ਮੌਸਮ ਸਭ ਗੂਗਲ ਤੇ ਆ ਜਾਂਦਾ, ਆਹ ਲੋਕ ਬਦਲਦੇ ਕਿਉਂ ਮਿੱਤਰਾ, ਗੂਗਲ ਤੇ ਆਉਂਦੇ ਨਹੀਂ।
ਵਾਹ, ਕਿਆ ਆਵਾਜ਼ ਬਾਈ, ਇਹ 'ਚ ਵੀ ਤੂੰ ਹੱਥ ਅਜਮਾ ਲਿਆ ਕਰ।
ਠੀਕ।
ਹਾਂ, ਬਹੁਤ ਵਧੀਆ।
ਹੈਂ?
ਹਾਂ, ਬਹੁਤ ਵਧੀਆ।
ਠੀਕ ਹੈ। ਹਾਏ ਤਾਂ ਮੈਂ ਰਿਹਰਸਲ ਘੱਟ ਕਰਦਾ।
ਅੱਛਾ, ਰਿਆਜ਼ ਕਰਿਆ ਕਰੋ।
ਉਹ ਵਿੱਚ ਤਾਂ ਨਹੀਂ ਆਈ ਜਾਂਦਾ? ਬਸ ਕਰ, ਤੁਸੀਂ ਬੁਲਾਉਂਦੇ ਹੁੰਦੇ ਹੋ।
ਨਹੀਂ, ਰਿਆਜ਼ ਕਰਿਆ ਕਰੋ।
ਹਾਂ, ਕਰਿਆ ਕਰਿਆ।
ਹਾਂ, ਨਹੀਂ ਨਹੀਂ, ਵਧੀਆ ਇਹ ਵੀ YouTube।
ਹਜੇ ਮੈਂ ਹੋਰ ਵੀ ਖੁੱਲ੍ਹ ਕੇ ਗਾ ਸਕਦਾ ਸੀ ਉੱਚੀ, ਹੋਰ ਵੀ।
YouTube ਇੱਕ ਅਜਿਹਾ ਪਲੇਟਫਾਰਮ ਆ, ਇਹ ਕਿਹੜਾ ਕੋਈ ਕੰਪਨੀ ਕੁੰਪਨੀ ਕੰਨੀ ਜਾਣਾ ਪੈਂਦਾ, ਆਪਦਾ ਚੈਨਲ ਬਣਾਓ, ਐਦਾਂ ਵੀ ਤੁਸੀਂ ਪੈਸੇ ਉਹ ਕਰ ਸਕਦੇ ਹੋ, ਵਧੀਆ ਚਲਾ ਸਕਦੇ ਹੋ।
ਵੀ ਆਹ ਗਾ ਕੇ ਰੋਜ਼ ਦੋ ਕੁ ਲਾਈਨਾਂ ਪਾ ਦਿਆ ਕਰੂ।
ਹਾਂ, ਨਵਾਂ ਕੁਛ ਆਪਦਾ ਪਾਓ।
ਹਾਂ, ਆਪਦਾ।
ਹਾਂ।
ਆਹ ਜਿਹੜੇ ਚਿੱਟੇ ਵਾਲ ਨਿਸ਼ਾਨੀ ਚਿੰਤਾ ਦੀ ਮੁੰਡੇ ਨੇ, ਹੈਂਡੀਕੈਪ ਨੇ ਲਿਖਿਆ, ਮੁੰਡਾ ਰੇਸ਼ਮਾ ਇੱਥੋਂ, ਉਹ ਵੀ ਲਿਖਦਾ, ਵਧੀਆ ਗੀਤ ਸੀ ਉਹ।
ਹੂੰ ਹੂੰ ਠੀਕ ਆ, ਤੇ ਚੱਲ ਲਾ ਬਾਈ।
ਚੱਲਾਂ ਹੁਣ ਫਿਰ।
ਨਹੀਂ ਨਹੀਂ,
ਅੱਛਾ, ਹੋਰ ਰਹਿੰਦਾ ਕੁਛ?
ਇਹ ਚੱਲ ਰਿਹਾ ਵਿੱਚ, ਚੱਲ ਰਿਹਾ ਸੀ, ਇਹ ਪਾਰਟ ਸੀ ਇਹ ਵੀ ਉਹਦਾ ਪੋਡਕਾਸਟ ਦਾ।
ਚੱਲੀ ਜਾਂਦਾ। ਅੱਛਾ।
ਚੱਲ ਬਾਈ, ਸਟੂਡੀਓ 'ਚ ਆਏ, ਵਧੀਆ ਗੱਲਾਂ ਕੀਤੀਆਂ ਤੁਸੀਂ, ਤੇ ਉਮੀਦ ਕਰਦੇ ਹਾਂ ਤੁਹਾਡੀਆਂ ਇਹ ਗੱਲਾਂ ਸੁਣ ਕੇ ਲੋਕਾਂ ਨੂੰ ਸੇਧ ਮਿਲੂਗੀ, ਉਹਨਾਂ 'ਚ ਵੀ ਕੰਮਕਾਰ ਕਰਨ ਦਾ ਥੋੜ੍ਹਾ ਜਿਹਾ ਜਜ਼ਬਾ ਪੈਦਾ ਹੋਊਗਾ। ਤੇ ਧੰਨਵਾਦ ਟਾਈਮ ਦਿੱਤਾ।
ਸੋ ਜਾਂਦੀ ਵਾਰ ਸਾਰੇ ਹੀ ਪੰਜਾਬੀ ਵੀਰ ਭੈਣਾਂ ਨੂੰ ਬੇਨਤੀ ਆ, ਗੋਲੀ ਗੱਪਾ, ਦਾਰੂ ਦੱਪਾ, ਚਿੱਟਾ ਚੱਪਾ, ਇਹ ਤੋਂ ਰਵੋ ਦੂਰ ਵੀਰੋ। ਸੋ ਪੰਜਾਬ ਸਰਕਾਰ ਨੂੰ ਬੇਨਤੀ ਆ, ਭਗਵੰਤ ਮਾਨ ਜੀ, ਭੁੱਕੀ ਤੇ ਫੀਮ ਦੇ ਠੇਕੇ ਖੋਲ੍ਹ ਦੇ ਪੰਜਾਬ ਦੇ ਵਿੱਚ, ਤੈਨੂੰ ਲੋਕ ਰਹਿੰਦੀ ਦੁਨੀਆ ਤੱਕ ਯਾਦ ਵੀ ਰੱਖਣਗੇ ਤੇ ਪੰਜਾਬ ਦੀ ਨੌਜਵਾਨੀ ਬਚ ਜੂ ਮੇਰੇ ਵੀਰ, ਬਚ ਜੂ। ਤੇ ਨਾਲ ਨਾਲ ਮੈਂ ਸਾਰੇ ਸਰੋਤਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਗਗਨ ਬਾਈ ਜੀ, ਜਿਨ੍ਹਾਂ ਦਾ ਬ੍ਰਦਰ ਸਟੂਡੀਓ ਧੂਰੀ ਰਾਮਬਾਗ ਦੇ ਕੋਲ ਹੈ, ਇਹਨਾਂ ਦਾ ਕੰਮ ਮੈਂ ਪਹਿਲਾਂ ਵੀ ਵੇਖਿਆ ਤੇ ਹੁਣ ਵੀ ਵੇਖਿਆ, ਬਾਕਮਾਲ ਕੰਮ ਕਰਦੇ ਐ। ਸੋ ਇੱਕ ਵਾਰ ਜ਼ਰੂਰ ਇਹਨਾਂ ਤੱਕ ਪਹੁੰਚ ਕਰਿਓ। ਕੋਈ ਵਿਆਹ ਸ਼ਾਦੀ ਦਾ ਫੰਕਸ਼ਨ ਲਗਵਾਉਣਾ ਹੈ, ਕੋਈ ਜਾਗਰਣ ਦਾ ਜਾਂ ਕੋਈ ਵੀ ਖੁਸ਼ੀ ਦਾ ਤੁਹਾਡੇ ਪ੍ਰੋਗਰਾਮ ਹੈ, ਕੋਈ ਫੋਟੋਗ੍ਰਾਫਰੀ ਵੀਡੀਓਗ੍ਰਾਫਰੀ ਕਰਵਾਉਣੀ ਹੈ, ਤਾਂ ਬ੍ਰਦਰ ਸਟੂਡੀਓ ਧੂਰੀ ਰਾਮਬਾਗ ਦੇ ਕੋਲ ਜ਼ਰੂਰ ਇੱਕ ਵਾਰ ਸੇਵਾ ਦਾ ਮੌਕਾ ਦਿਓ।
ਬਾਈ, ਮੈਂ ਦਰਸ਼ਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਇਹ ਸਾਡੇ ਪੋਡਕਾਸਟ ਦਾ ਪਾਰਟ ਹੈ ਨਹੀਂ ਸੀ, ਪਰ ਬਾਈ ਦਾ ਜਿਹੜਾ ਕੀੜਾ ਅਨਾਉਂਸਮੈਂਟ ਵਾਲਾ, ਉਹ ਬਹੁਤ ਤਕੜਾ ਕੀੜਾ, ਜਿਹੜੀ ਐਂਡਿੰਗ ਕੀਤੀ ਆ ਬਾਈ ਨੇ, ਤੇ ਉਹ ਆਪਦੀ ਅਨਾਉਂਸਮੈਂਟ ਦੇ ਉਹੀ ਵੇ 'ਚ ਕੀਤੀ ਆ, ਤੇ ਨਾਲ ਨਾਲ ਗਗਨ ਦੇ ਬ੍ਰਦਰ ਫੋਟੋਗ੍ਰਾਫਰੀ ਦੀ ਐਡ ਵੀ ਕਰਤੀ ਬਾਈ ਨੇ। ਧੰਨਵਾਦ ਬਾਈ, ਤੁਸੀਂ ਮੌਕਾ ਦਿੱਤਾ, ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, thank you.